सारे एमएलए वगैरह सब कोई आता है यहाँ पे, कह के जाते कि ये भी साफ हो जाएगा, यहाँ से ये बनेगा, यहाँ वो बनेगा, लेकिन कुछ नहीं बनता।
भाजी, इधर ना तो बंदा पैदल निकल सकता, मोटरसाइकिल वाला मुंह ढक के निकलूगा, कार वाला छींटे मार के निकलेगा, बहुत बुरा हाल है।
ਅੱਛਾ ਵੀਰੇ ਜੀ, ਇਹ ਤਾਂ ਪਹਾੜ ਉੱਚੇ ਦੀ ਉੱਚੇ ਹੁੰਦੇ ਜਾ ਰਹੇ ਹੈ।
ਮਹਾਰਾਜ, ਡੰਪ ਹੋਊਗਾ ਨਾ, ਡੰਪ ਹੋਊਗਾ, ਫੇਰ ਇੱਥੋਂ ਕੂੜਾ ਖਤਮ ਹੋਊਗਾ। ਅੱਗੇ ਜਾ ਹੀ ਨਹੀਂ ਰਿਹਾ।
अपने परमात्मा का नाम का कोई पाठ नहीं करा सकते, ਕਹਿੰਦੇ ਉੱਥੇ ਗੰਦਗੀ 'ਚ ਕੀ ਕਰਨਾ ਜਾ ਕੇ।
पहाड़ आ देखो जी, 15 दिन का आया है इधर, 15 दिन लगे, यो 15 दिन में यो इन्होंने हफ्ता नहीं हुआ, यो इतना बड़ा पहाड़ खड़ा कर दिया इन्होंने।
ਕੋਈ ਬਦਬੂ ਤਾਂ ਹੈ ਹੀ ਹੈ, ਚਲੋ ਉਹਨੂੰ ਕੀ ਕਹਿ ਸਕਦੇ ਹਾਂ, ਇਹ ਤਾਂ ਲੋਕਾਂ ਨੇ ਗੰਦ ਪਾਇਆ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਇਹ ਤਾਂ ਆਪਾਂ ਹੀ ਗੰਦ ਪਾ ਰਹੇ ਹਾਂ ਜੋ ਵੀ ਹੈਗਾ ਆ।
ਗੰਦ ਇਹ ਲੋਕਾਂ ਨੇ ਜੋ ਗੰਦਗੀ ਹੈ ਹਟਾਣਾ ਤਾਂ ਸਰਕਾਰ ਦਾ ਕੰਮ ਹੈ।
ਤਾਂ ਹਟਾਉਣਾ ਤਾਂ ਹੈ, ਪਰ ਜਿੰਨਾ ਇੱਥੇ ਹਟਦਾ ਹਟਦਾ ਤਾਂ ਪਿਆ ਹੀ ਹੈ ਨਾਲ ਦੇ ਨਾਲ, ਪਰ ਲੋਕੀ ਹੋਰ ਗੰਦ ਹੀ ਪਾ ਰਹੇ ਆ। ਇਹ ਕਿਹੜਾ ਲੋਕਾਂ ਨੂੰ ਆਪ ਵੀ ਸੋਚਣਾ ਚਾਹੀਦਾ ਮਾੜਾ ਮੋਟਾ ਤਾਂ।
ਕਿੰਨਾ ਕੁ ਕੂੜਾ ਰੋਜ਼ ਲਿਆ ਕੇ ਸਿੱਟਦੇ ਹੋ?
ਹੋ ਹੀ ਜਾਂਦੇ ਜੀ, ਚਾਰ ਚਾਰ ਗੱਡੀਆਂ, ਪੰਜ ਪੰਜ ਗੇੜੇ, ਛੇ ਛੇ।
कोई किसी किस्म की कोई सुनवाई नहीं हो रही, न ऊपर से लेकर नीचे तक किसी किस्म की कोई सुनवाई नहीं है।
ਤੁਸੀਂ ਤਾਂ ਸ਼ਾਇਦ ਇਹ ਸ਼ੁਰੂ ਤੋਂ ਏਰੀਆ ਦੇਖਿਆ, ਬਹੁਤ ਸਾਫ ਸੁਥਰਾ ਏਰੀਆ ਦੇਖਿਆ।
ਬਹੁਤ ਸਮਾਂ ਕੱਢ ਕੇ ਖੇਤ ਸਨ।
ਖੇਤ ਹੀ ਕਲੋਨੀਆਂ ਨਹੀਂ ਹੁੰਦੀਆਂ ਸਨ ਜੀ।
ਹੁਣ ਇਹ ਸਾਰੇ ਘਰ ਹੁੰਦੀ ਹੈ ਜੀ।
ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ।
ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ। ਸਫਾਈ ਹੋਣੀ ਚਾਹੀਦੀ।
ਸਫਾਈ ਹੋਣੀ ਚਾਹੀਦੀ ਹੈ ਵੀਰ ਜੀ।
ਸ਼ਿਮਲਾ ਕਸੌਲੀ।
अजी नहीं, कूड़े का डब, कूड़े का डब बोलते हैं, कूड़े का डब, कूड़े का डब, गंद का डब बोलते हैं।
ਸਹੀ ਗੱਲ ਆ ਬਾਈ, ਕਿਸੇ ਨੂੰ ਮੈਂ 6-6 ਵਜੇ ਦੇ ਆ ਜਾਂਦੇ ਬੰਦੇ, ਕਿਸੇ ਨੂੰ ਕਹੇ ਤਾਂ ਉਹ ਥੋੜੀ ਆ, ਅਗਰ ਆਪਣੀ ਮਜਬੂਰੀ ਕਰਦੇ ਪਏ, ਆਪਣੇ ਢਿੱਡ ਨੂੰ ਕਰਦੇ ਪਏ ਆ, ਠੀਕ ਹੈ ਜੀ। ਉਹਨਾਂ ਦੀ ਵੀ ਗੱਲ ਜਨਤਾ ਦੀ ਵੀ ਠੀਕ ਆ। ਹੁਣ ਦੇਖੋ, ਕੋਈ ਕਿਸੇ ਦਾ ਨਹੀਂ ਹੈਗਾ ਇੱਥੇ, ਪ੍ਰਸ਼ਾਸਨ ਕੋ ਜਾਓ, ਅਗਲਾ ਕਹਿੰਦਾ ਜੀ ਕਰਾ ਰਹੇ ਆ, ਕਰਾ ਰਹੇ ਆ, ਉਹ ਕਿਦੋਂ ਕਰਾਉਂਗੇ?
बहुत ही ज़्यादा ख़राब चल रहे हैं यहाँ के हालात, समझाते भी है, नहीं समझ में आती बात। इन लोगों को जो है कितना ही समझा लो, फिर भी रास्ते में घेर कर भागते हैं। पिछले कई दफ़ा जो है ये भी मामला हो चुका है।
इधर से ये साफ हो गया था पूरा, इधर से फिर ये कर दिया यहाँ पे।
ये तो पहाड़ की ऊंचाई और भी बढ़ गई है।
हाँ जी, बढ़ती जा रही है, तो पूरे शहर का कूड़ा इतना सा।
ਇਸ ਵਕਤ ਨਾ ਮੈਂ ਸ਼ਿਮਲਾ, ਨਾ ਕਸੌਲੀ, ਨਾ ਕੁੱਲੂ, ਨਾ ਮਨਾਲੀ, ਮੈਂ ਪਹਾੜਾਂ ਤੇ ਜ਼ਰੂਰ ਮੌਜੂਦ ਹਾਂ, ਪਰ ਇਹ ਪਹਾੜ ਜਿਹੜੇ ਨੇ ਇਹ ਨਾ ਸ਼ਿਮਲੇ ਦੇ ਨੇ, ਨਾ ਕਸੌਲੀ ਦੇ, ਨਾ ਕੁੱਲੂ ਦੇ, ਨਾ ਮਨਾਲੀ ਦੇ। ਇਹ ਪਹਾੜ ਦੇ ਤਾਜਪੁਰ ਰੋਡ ਦੇ, ਔਰ ਇਹ ਪਹਾੜ ਕੋਈ ਸਾਫ਼ ਹਵਾ ਦੇ ਨਹੀਂ, ਇਹ ਪਹਾੜ ਗੰਦਗੀ ਦੇ, ਕੂੜੇ ਦੇ ਢੇਰ ਦੇ, ਬਦਬੂ ਮਾਰਦੇ ਹੋਏ ਪਹਾੜ ਨੇ। ਔਰ ਪਹਾੜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਰਕਾਰ ਦੀਆਂ ਔਰ ਪ੍ਰਸ਼ਾਸਨ ਦੀਆਂ ਪੋਲ ਖੋਲਦੀਆਂ ਹੋਈਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਜਿੱਥੇ ਬਿਮਾਰੀ ਵੰਡਦੇ ਹੋਏ ਇਹ ਪਹਾੜ ਆਪਣੇ ਆਪ ਸਰਕਾਰ ਅਤੇ ਨਗਰ ਨਿਗਮ ਦੀ ਪੋਲ ਖੋਲ ਰਹੇ ਨੇ ਔਰ ਨਾਲ ਹੀ ਇਹ ਪਹਾੜ ਜਿਹੜੇ ਨੇ, ਇਹ ਗੰਦਗੀ ਦਾ ਉਹ ਪੈਚ ਨੇ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀਗੇ ਕਿ ਇਹ ਪਹਾੜ ਸਿਰਫ ਹਟਾਏ ਨਹੀਂ ਜਾਣਗੇ, ਬਲਕਿ ਪੂਰੀ ਤਰ੍ਹਾਂ ਨਾਲ ਸਾਫ਼ ਕਰ ਦਿੱਤੇ ਜਾਣਗੇ, ਗਰਾਊਂਡ ਬਣਾ ਦਿੱਤੇ ਜਾਣਗੇ, ਬੱਚੇ ਖੇਡਦੇ ਹੋਏ ਨਜ਼ਰ ਆਉਣਗੇ। ਪਰ ਇੱਥੇ ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੋਂ ਨਿਕਲਣ ਵਾਲੇ ਲੋਕਾਂ ਨੂੰ ਆਪਣਾ ਮੂੰਹ ਢੱਕ ਕੇ ਨਿਕਲਣਾ ਪੈ ਰਿਹਾ ਹੈ। ਮੈਨੂੰ ਗੱਲ ਕਰਦੇ ਹੋਏ ਆਪਣਾ ਸਾਹ ਰੋਕਣਾ ਪੈ ਰਿਹਾ ਹੈ। ਇਹ ਪਹਾੜ ਜਿਹੜੇ ਨੇ, ਇਹ ਕੋਈ ਸਾਫ਼ ਹਵਾ ਨਹੀਂ ਦੇ ਰਹੇ। ਕੁੱਲੂ ਦੇ ਪਹਾੜਾਂ ਵਾਂਗੂ, ਮਨਾਲੀ ਦੇ ਪਹਾੜਾਂ ਵਾਂਗੂ ਕੋਈ ਖੁਸ਼ਬੂਦਾਰ ਨਹੀਂ ਹੈ, ਬਲਕਿ ਇੱਥੇ ਦੇ ਪਹਾੜ ਬਦਬੂਦਾਰ ਨੇ, ਬਿਮਾਰੀਆਂ ਵੰਡਦੇ ਹੋਏ ਪਹਾੜ ਨੇ। ਔਰ ਇਹਨਾਂ ਪਹਾੜਾਂ ਦੀ ਸੱਚਾਈ ਇਹ ਹੈ ਕਿ ਇਹ ਦਿਨੋਂ ਦਿਨ ਹੋਰ ਵੀ ਵੱਧਦੇ ਜਾ ਰਹੇ ਨੇ। ਇਹਨਾਂ ਦੀ ਉਚਾਈ ਦਾ ਆਲਮ ਇਹ ਹੈ ਕਿ ਦਾਅਵਿਆਂ ਦੀ ਪੂਰੀ ਤਰ੍ਹਾਂ ਨਾਲ ਪੋਲ ਖੁੱਲ ਰਹੀ ਹੈ ਨਗਰ ਨਿਗਮ ਦੀ ਔਰ ਪ੍ਰਸ਼ਾਸਨ ਦੀ। ਇੱਥੋਂ ਦੇ ਲੋਕ ਸ਼ਿਕਾਇਤ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਪਹਾੜ ਜਿਹੜੇ ਨੇ, ਘਟਾਉਣ ਦੀ ਥਾਂ ਤੇ ਹੋਰ ਵੀ ਜ਼ਿਆਦਾ ਉੱਚੇ ਕਰ ਦਿੱਤੇ ਗਏ ਹੈ ਔਰ ਪ੍ਰਸ਼ਾਸਨ ਦੀ ਪੋਲ ਪੂਰੀ ਤਰ੍ਹਾਂ ਨਾਲ ਖੁੱਲ ਗਈ। ਜਿਹੜੇ ਦਾਅਵੇ ਕਰਦੇ ਸੀ ਕਰੋੜਾਂ ਦੀਆਂ ਮਸ਼ੀਨਰੀਆਂ ਦੇ, ਉਹ ਸਾਰੀਆਂ ਮਸ਼ੀਨਰੀਆਂ ਬੰਦ ਪਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਇੱਕ ਵੀ ਮਸ਼ੀਨ ਜਿਹੜੀ ਹੈ ਉਹ ਨਹੀਂ ਚੱਲ ਰਹੀ ਹੈ, ਜਦ ਕਿ ਟਰੱਕਾਂ ਦੇ ਟਰੱਕ ਭਰ ਭਰ ਕੇ ਇੱਥੇ ਕੂੜੇ ਦੇ ਢੇਰ ਲਗਾਏ ਜਾ ਰਹੇ ਨੇ ਔਰ ਇੱਕ ਵੀ, ਅਗਰ ਮੈਂ ਗੱਲ ਕਰਾਂ, 1 ਗ੍ਰਾਮ ਵੀ ਕੂੜਾ ਜਿਹੜਾ ਹੈ ਉਹ ਇੱਥੇ ਕ੍ਰਸ਼ ਨਹੀਂ ਕੀਤਾ ਜਾ ਰਿਹਾ। ਸਾਰੀਆਂ ਮਸ਼ੀਨਾਂ ਬੰਦ ਪਈਆਂ ਨੇ। ਕੀ ਹਾਲਾਤ ਹੈ ਵੀਰੇ ਜੀ?
ਸਾਰੀ ਮਸ਼ੀਨਾਂ ਬੰਦ ਹੈਗੀਆਂ, ਸਾਰੀ ਗੱਡੀਆਂ ਇੱਦਾਂ ਹੀ ਖੜੀ ਨੇ ਤੇ ਸ਼ਾਮ ਨੂੰ ਇੱਧਰ 3 ਵਜੇ ਕੇ ਬਾਅਦ ਦੇਖੋ ਤੁਸੀਂ, ਗੱਡੀਆਂ ਇੱਧਰ ਵੀ ਇੱਧਰ ਹੀ, ਲੰਘਣ ਦਾ ਰਸਤਾ ਨਹੀਂ ਹੈ ਇੱਥੇ।
ਬਿਲਕੁਲ ਪੂਰੀ ਤਰ੍ਹਾਂ ਨਾਲ ਜਾਮ ਹੀ ਕਰ ਦਿੰਦੇ ਆ ਰਸਤੇ ਨੂੰ।
ਬੋਰੀ ਇਹਨਾਂ ਨੂੰ ਕੁਝ ਬੋਲੇ ਤਾਂ ਕਹਿੰਦੇ ਲੜਨ ਨੂੰ ਪੈਂਦੇ ਜੀ, ਸਾਰਿਆਂ ਨੂੰ ਖਾਣ ਨੂੰ ਪੈਂਦੇ। ਇੱਦਾਂ ਦੇ ਹਾਲਾਤ ਨੇ। ਜਿਹੜਾ 15 ਸਾਲ 'ਚ ਡੰਪ ਨਹੀਂ ਹਟਾ ਸੀਗਾ, ਹੁਣ ਦੇਖੋ ਕੀ 3 ਮਹੀਨੇ 'ਚ ਇਹਨਾਂ ਨੇ ਕੀਤਾ।
ਬਿਲਕੁਲ, ਤਿਉਹਾਰ ਨਿਕਲ ਕੇ ਗਏ ਹੈ, ਬਲਕਿ ਦਾਅਵਾ ਸੀਗਾ ਕਿ ਅਸੀਂ ਤਿਉਹਾਰਾਂ 'ਚ ਸਾਫ਼ ਸੁਥਰਾ ਕਰਾਂਗੇ ਵਾਤਾਵਰਨ ਨੂੰ। ਇਹ ਤਾਂ ਪੂਰੇ ਸ਼ਹਿਰ ਦੇ ਲਈ ਸਮੱਸਿਆ, ਸਿਰਫ ਇਸ ਏਰੀਆ ਲਈ ਨਹੀਂ, ਪੂਰੇ ਸ਼ਹਿਰ ਦੇ ਲਈ ਸਮੱਸਿਆ ਬਣ ਗਿਆ। ਉਧਰ ਦੇਖੋ, ਕੂੜੇ ਨੂੰ ਅੱਗ ਲਾਈ ਹੋਈ ਹੈ। ਅੱਗ ਕਿੱਥੇ
ਭਾਜੀ, ਇੱਧਰ ਸਾਰਾ ਸਾਫ਼ ਕੀਤਾ ਸੀ ਇਹਨਾਂ ਨੇ, ਆ 2-3 ਮਹੀਨੇ 'ਚ ਦੇਖੋ ਕਿ ਕਿੱਦਾਂ ਦਾ ਹਾਲ ਕਰਤਾ ਇਹ। ਤੁਸੀਂ 3-4 ਵਜੇ ਆਓ, ਇੱਥੇ ਲੰਘਣ ਦੀ ਰਾਹ ਨਹੀਂ ਮਿਲਣੀ ਤੁਹਾਨੂੰ।
ਬਲਕਿ ਕੂੜਾ
ਮੋਟਰਸਾਈਕਲ ਵਾਲੇ ਨਹੀਂ ਨਿਕਲ ਸਕਦਾ, ਮੋਟਰਸਾਈਕਲ ਵਾਲਾ ਵੀ ਕੀਤਾ।
ਇਹ ਤਾਂ ਕਹਿੰਦੇ ਸੀ ਕੂੜਾ ਜਿਹੜਾ ਹੈਗਾ ਸਾਡੇ ਲਈ ਸੋਨਾ ਆ, ਇੱਥੋਂ ਅਸੀਂ ਕਮਾਈ ਕਰਾਂਗੇ। ਇਹ ਤਾਂ ਇਹਨੂੰ ਸਾੜ ਕੇ ਧੂਆਂ ਜਿਹੜਾ ਉਹ ਜਾ ਰਿਹਾ ਹੈ, ਇਹ ਤਾਂ ਸਾਰਾ ਬਿਮਾਰੀ ਫੈਲਾਏਗਾ ਪੂਰੇ Ludhiana ਦੇ ਵਿੱਚ ਅੱਗ ਲਾਏਗਾ।
ਕੈਂਸਰ ਬਣਾਊਗਾ, ਕੈਂਸਰ ਬਣਾਊਗਾ ਜੀ। ਪੂਰੇ ਬੰਦੇ ਡਿੱਗਦੇ ਪੈਂਦੇ, ਬੁੱਢਾ ਆਦਮੀ ਰਾਤ ਨੂੰ ਚੱਲ ਨਹੀਂ ਸਕਦਾ ਇੱਥੇ। ਰਾਤ ਨੂੰ ਕਿਰਪਾਨਾਂ ਮਾਰ ਰਹੇ ਜੀ, ਕੋਈ ਚਾਕੂ ਮਾਰਦੇ, ਗੰਡਾਸੀਆਂ ਮਾਰ ਮਾਰਦੇ, ਮੋਬਾਈਲ ਛੀਨ ਰਹੇ।
ਕ੍ਰਾਈਮ ਵੀ ਬਹੁਤ ਵੱਧਦਾ
ਹਰ ਰੋਜ਼ ਕ੍ਰਾਈਮ ਉੱਥੇ ਹੈ ਤੇ ਸਾਰੀ ਸਾਰੀ ਕਲੋਨੀ, ਜਿਹਨੂੰ ਮਰਜ਼ੀ ਜਾ ਕੇ ਪੁੱਛ ਲਓ ਕਿ ਮੋਬਾਈਲ ਛਿੰਦੇ ਨਹੀਂ ਛਿੰਦੇ।
ਇੱਥੇ ਦੇ।
ਅੱਛਾ, ਜਿਹੜੇ ਦਾਅਵੇ ਕੀਤੇ ਸੀਗੇ ਸਰਕਾਰ ਨੇ, ਨਗਰ ਨਿਗਮ ਨੇ, ਪ੍ਰਸ਼ਾਸਨ ਨੇ ਕਿ ਅਸੀਂ ਇਹ ਪਹਾੜ ਹਟਾ ਦਾਂਗੇ, ਹਟਾਣਾ ਤਾਂ ਛੱਡ ਹੀ ਦਿਓ, ਇਹ ਘਟਾਈ ਦਿੰਦੇ ਤਾਂ ਹੋਰ ਉੱਚੇ ਹੁੰਦੇ ਜਾ ਰਹੇ।
ਹੋਰ ਵੱਧਦੇ ਜੀ, ਹੋਰ ਵੱਧਦੇ, ਕੋਈ ਘਟਾ ਨਹੀਂ ਰਿਹਾ, ਹੋਰ ਵਧਾ ਰਹੇ ਹੈਗੇ ਜੀ, ਲੋਕਾਂ ਨੂੰ ਪਰੇਸ਼ਾਨ ਕਰਦੇ ਪਏ।
ਅੱਛਾ, ਜਿਹੜੇ ਇੱਥੇ ਆਲੇ ਦੁਆਲੇ ਲੋਕ ਰਹਿ ਰਹੇ ਆ, ਉਹਨਾਂ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਹਾਲ ਹੈ, ਬਹੁਤ ਜ਼ਿਆਦਾ ਮਾੜੇ ਹਾਲ ਹੈ। ਤੇ ਅੱਜ ਆਪਾਂ ਕਹਿੰਦੇ ਸੀ ਕਿ ਵੀ ਇੱਥੇ ਘੱਟ ਪਾਵਾਂਗੇ ਪੂਰਾ, ਤਾਂ ਕਰਕੇ ਅੱਜ ਸੌਖਾ ਨੇ ਮਾੜਾ ਮੋਟਾ, ਨਹੀਂ ਤਾਂ ਇੱਥੇ ਰਸ ਇੰਨਾ ਸੀਗਾ ਕਿ ਲੰਘਣ ਦੀ ਰਾਹ ਨਹੀਂ ਮਿਲਦੀ।
ਤੇ ਕਿਉਂ ਨਹੀਂ ਸੁਣ ਰਿਹਾ? ਤੁਹਾਨੂੰ ਇੱਕ ਸਾਫ਼ ਸਿੱਧਾ ਸਵਾਲ ਪੁੱਛਦਾ, ਸਰਕਾਰ ਪ੍ਰਸ਼ਾਸਨ ਆਪਣੇ ਦਾਅਵਿਆਂ ਦੇ ਵਿੱਚ ਕਾਮਯਾਬ ਹੋਇਆ, ਵਾਅਦਿਆਂ ਦੇ ਵਿੱਚ ਕਾਮਯਾਬ ਹੋਇਆ ਜਾਂ ਪੂਰੀ ਤਰ੍ਹਾਂ ਨਾਲ ਫੇਲ ਹੋ ਗਿਆ?
सारे एमएलए वगैरह सब कोई आता है यहाँ पे, कह के जाते कि ये भी साफ हो जाएगा, यहाँ से ये बनेगा, यहाँ वो बनेगा, लेकिन कुछ नहीं बनता ਇੱਥੇ।
Totally fail.
सब फेल है जी।
ਟੋਟਲੀ ਫੇਲ, ਪ੍ਰਸ਼ਾਸਨ ਦੇ ਦਾਅਵੇ ਵੀ ਫੇਲ, ਉਹਨਾਂ ਦੀ ਪੋਲ ਵੀ ਖੁੱਲ ਰਹੀ ਹੈ। ਜਿਹੜੇ ਕੂੜੇ ਨੂੰ ਸਾਂਭ ਕੇ ਕਮਾਈ ਕਰਨੀ ਸੀ, ਉਹਨੂੰ ਸਾੜ ਕੇ ਉਹਦਾ ਧੂੰਆਂ ਜਿਹੜਾ ਪੂਰੇ ਲੁਧਿਆਣੇ ਨੂੰ ਬਿਮਾਰੀਆਂ ਵੰਡਦਾ ਹੋਇਆ ਨਜ਼ਰ ਆ ਰਿਹਾ ਹੈ। ਕੂੜੇ ਨੂੰ ਢੇਰ ਲਗਾਉਣਾ ਆਪਣੇ ਆਪ ਦੇ ਵਿੱਚ ਇੱਕ ਕ੍ਰਾਈਮ ਹੈ ਔਰ ਇੱਥੇ ਸ਼ਰੇਆਮ ਲੱਗੀ ਹੋਈ ਅੱਗ ਤੁਹਾਨੂੰ ਦੱਸ ਰਹੀ ਹੈ ਕਿ ਕਿਸ ਤਰ੍ਹਾਂ ਨਾਲ ਤੁਹਾਡਾ ਨਗਰ ਨਿਗਮ ਇਸ ਕੂੜੇ ਦੀ ਸਾਂਭ ਕਰ ਰਿਹਾ ਹੈ, ਕਿਸ ਤਰ੍ਹਾਂ ਇਹ ਨਗਰ ਨਿਗਮ ਤੁਹਾਡੇ ਸਿੱਟੇ ਹੋਏ ਕੂੜੇ ਦੀ ਸਾਂਭ ਦੇ ਨਾਲ ਨਾਲ ਜਿਹੜਾ ਪੈਸਾ ਕਮਾਉਣ ਦਾ ਦਾਅਵਾ ਕਰ ਰਿਹਾ ਸੀਗਾ, ਉਹੀ ਪੈਸਾ ਕਮਾਉਣਾ ਤਾਂ ਛੱਡ ਦਿਓ, ਇੱਥੇ ਇੱਕ ਵੀ ਮਸ਼ੀਨ ਜਿਹੜੀ ਹੈ ਚੱਲਦੀ ਹੋਈ ਨਜ਼ਰ ਨਹੀਂ ਆ ਰਹੀ। ਕੂੜੇ ਨੂੰ ਅੱਗ ਲਗਾ ਕੇ ਇਹ ਸਾਂਭ ਸੰਭਾਲ ਕੀਤੀ ਜਾ ਰਹੀ ਹੈ ਔਰ ਇਹਦਾ ਧੂੰਆਂ ਤੁਸੀਂ ਆਪ ਸੋਚ ਸਕਦੇ ਹੋ ਕਿ Ludhiana ਵਾਸੀਆਂ ਦੇ ਲਈ ਕਿੰਨਾ ਹਾਨੀਕਾਰਕ ਹੋ ਸਕਦਾ ਹੈ। ਇੱਥੋਂ ਨਿਕਲਣ ਵਾਲੇ ਲੋਕਾਂ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਇੱਥੇ ਕੀ ਹਾਲਾਤ ਹੈ। ਰੋਜ਼ ਦੇ ਜਿਹੜੇ ਨਿਕਲਣ ਵਾਲੇ ਲੋਕ ਹੈ, ਉਹਨਾਂ ਨੂੰ ਇੱਥੋਂ ਨਿਕਲਣ ਲੱਗੇ ਕਿੰਨੀ ਕੁ ਦਿੱਕਤ ਆਉਂਦੀ ਹੋਏਗੀ? ਤੁਸੀਂ ਵੀ ਮੂੰਹ ਬੰਨ ਕੇ ਨਿਕਲ ਰਹੇ ਹੋ, ਕੀ ਹਾਲ ਹੈ ਔਰ ਕੀ ਹਾਲਾਤ ਹੈ ਇੱਥੇ?
भाजी, इधर ना तो बंदा पैदल निकल सकता, मोटरसाइकिल वाला मुंह ढक के निकलूगा, कार वाला छींटे मार के निकलेगा। ਬਹੁਤ ਬੁਰਾ ਹਾਲ ਹੈ। ਰਾਤ ਨੂੰ ਇਧਰ ਲੁੱਟ ਖੋਹ ਵਾਲੇ ਵੀ ਖੜੇ ਹੋ ਜਾਂਦੇ। और इस रोड को देख लो आप, शुरू से एंड तक देख लो। सही आदमी तो रिश्तेदार तो इधर ਆਣੇ ਨੂੰ ਮਨਾ ਕਰ ਦਿੰਦੇ, ਕਹਿੰਦੇ ਭਾਜੀ ਤੇਰੇ ਕੋਲ ਨਹੀਂ ਆਣੇ ਇੱਥੇ, ਤੂੰ ਗਲਤ ਰਹਿੰਦਾ। ਅਸੀਂ ਕਿੱਦਾਂ ਆਈਏ? ਦੇਖੋ ਸੜੈਨ ਕਿੱਦਾਂ ਮਚੀ ਹੋਈ ਹੈ।
ਬਿਲਕੁਲ, ਸਭ ਤੋਂ ਜ਼ਿਆਦਾ ਦਿੱਕਤ ਇੱਥੇ ਪਹਾੜ ਜਿਹੜੇ ਕੂੜੇ ਦੇ ਪਹਾੜ ਬਣ ਚੁੱਕੇ ਹੈ। ਤੁਸੀਂ ਵੈਸੇ ਹੁਣ ਕਹਿ ਸਕਦੇ ਹੋ ਕਿ ਅਸੀਂ ਪਹਾੜਾਂ 'ਚ ਰਹਿੰਦੇ ਹਾਂ, ਪਰ ਜਦੋਂ ਇੱਥੇ ਆਉਂਦੇ ਹੋਣਗੇ ਸਿਵਾਏ ਬਦਬੂ ਔਰ ਗੰਦਗੀ ਦੇ ਹੋਰ ਕੁਝ ਨਹੀਂ ਦਿਖਾਈ ਦਿੰਦਾ।
नहीं दिखाई ਦਿੰਦਾ जी, बिल्कुल राइट बात है जी आपकी।
ਅੱਛਾ, ਰਿਸ਼ਤੇਦਾਰ ਕਦੀ ਕੰਪਲੇਂਟ ਨਹੀਂ ਕਰਦੇ ਕਿ ਕਿਹੜੀ ਜਗ੍ਹਾ ਰਹਿਣ ਲੱਗ ਗਏ ਤੁਸੀਂ?
ਰਿਸ਼ਤੇਦਾਰ ਤਾਂ ਆਂਦੇ ਹੀ ਨਹੀਂ ਭਾਈ ਜੀ, ਮਨਾ ਕਰ ਦਿੰਦੇ। ਅਸੀਂ ਕੋਈ ਫੰਕਸ਼ਨ ਨਹੀਂ ਕਰ ਸਕਦੇ ਉਰੇ, ਸ਼ਾਦੀ ਨਹੀਂ ਕਰ ਸਕਦੇ, ਕੋਈ ਆਪਣੇ ਪਰਮਾਤਮਾ ਦਾ ਨਾਮ का ਕੋਈ ਪਾਠ ਨਹੀਂ ਕਰਾ ਸਕਦੇ। ਕਹਿੰਦੇ ਉੱਥੇ ਗੰਦਗੀ 'ਚ ਕੀ ਕਰਨਾ ਜਾ ਕੇ।
ਅੱਛਾ, ਸਰਕਾਰ ਤਾਂ ਕਹਿੰਦੀ ਸੀ ਕਿ ਬਹੁਤ ਜਲਦ ਇਹ ਪਹਾੜ ਜਿਹੜੇ ਆ ਤੁਹਾਨੂੰ ਗਾਇਬ ਦਿਖਣਗੇ, ਗਾਇਬ ਹੋਏ ਆ ਜਾਂ ਇਹਨਾਂ ਦੀ ਉਚਾਈ ਹੋਰ ਜ਼ਿਆਦਾ ਵੱਧ ਗਈ ਹੈ?
ਹੋਰ ਵੱਧ ਗਈ ਹੈ ਭਾਜੀ।
ਪਹਿਲਾਂ ਘੱਟ ਸੀਗੇ?
ਪਹਿਲੇ ਘੱਟ ਸੀ, ਪਹਿਲੇ ਦਿਖਾਇਆਂਗੇ ਅਸੀਂ ਚੱਕ ਰਹੇਂਗੇ, ਹੁਣ उससे ट्रिपल कर दिया काम।
ਬਿਲਕੁਲ, ਮਸ਼ੀਨਾਂ ਸਾਰੀਆਂ ਬੰਦ ਪਈਆਂ ਨੇ, ਤੁਹਾਨੂੰ ਇੱਥੇ ਕੋਈ ਮਸ਼ੀਨ ਚੱਲਦੀ ਹੋਈ ਨਜ਼ਰ ਆ ਰਹੀ ਹੈ?
ना, मशीनें सब बंद ਪਈ हैं ਭਾਜੀ, कोई कारोबार नहीं, कुछ नहीं है यहाँ।
ਬਿਲਕੁਲ, ਮਸ਼ੀਨਾਂ ਜਿਹੜੀਆਂ ਨੇ ਟੋਟਲੀ ਬੰਦ ਪਈਆਂ ਨੇ ਇੱਥੇ, ਸਾਰੇ ਕੈਪੈਸਿਟਰ ਜਿਹੜੇ ਬੰਦ ਪਏ ਨੇ, ਕਿਤੇ ਵੀ ਜਿਹੜੀ ਹੈ ਕੋਈ ਵੀ ਸਫਾਈ ਦਾ ਇੰਤਜ਼ਾਮ ਨਹੀਂ ਹੈ। ਇਹ ਪਹਾੜ ਜਿਹੜੇ ਨੇ ਇਹ ਘਟਣ ਦੀ ਥਾਂ ਤੇ ਹੋਰ ਵੀ ਜ਼ਿਆਦਾ ਵੱਧਦੇ ਹੋਏ ਨਜ਼ਰ ਆ ਰਹੇ ਹੈ। ਪਰ ਜਿਹੜੇ ਇੱਥੇ ਡਿਲੀਵਰੀ ਕਰਨ ਲਈ ਜਿਹੜੇ ਰੋਜ਼ ਦਾ ਯਾਨੀ ਕਿ ਕਹੀਏ ਤਾਂ ਲੰਘ ਹੈ, ਘੱਟੋ ਘੱਟ 10-12 ਵਾਰ ਇਸ ਸੜਕ ਤੋਂ ਨਿਕਲਦੇ ਹੋਣਗੇ, ਉਹਨਾਂ ਦਾ ਕੀ ਹਾਲ ਹੁੰਦਾ ਹੋਏਗਾ? ਵੀਰੇ ਜੀ, ਤੁਸੀਂ ਵੀ ਮੂੰਹ ਢੱਕਿਆ ਹੋਇਆ।
ਭਾਈ ਉਹ ਸਮੈਲ ਆਉਂਦੀ ਨਾ, ਤਾਂ ਕਰਕੇ ਮਿੱਟੀ ਵੀ ਬਹੁਤ ਉੱਡਦੀ ਨਾ, ਤਾਂ ਕਰਕੇ ਆਪਾਂ ਮੂੰਹ ਢੱਕ ਕੇ ਆਉਂਦੇ ਹਾਂ। ਅਤੇ ਅੱਗੇ ਰੋਡ ਵੀ ਵੈਸੇ ਵੀ ਖਰਾਬ ਆ ਅਤੇ ਮਿੱਟੀ ਵੈਸੇ ਉੱਡਦੀ ਆ, ਤਾਂ ਕਰਕੇ ਚਲੋ ਥੋੜ੍ਹਾ ਬਹੁਤਾ।
ਅੱਛਾ, ਇਹ ਡੰਪ ਜਿਹੜਾ ਹੈਗਾ ਤਾਜਪੁਰ ਦਾ, ਇਹ ਮਸ਼ਹੂਰ ਹੁੰਦਾ ਜਾ ਰਿਹਾ ਪਹਾੜਾਂ ਦੇ ਨਾਮ ਦੇ ਉੱਤੇ। ਹਾਲਾਤ ਕੀ ਹੈ ਇੱਥੇ, ਕਿੰਨੀ ਕੁ ਬਦਬੂ ਜਿਹੜੀ ਇੱਥੋਂ ਨਿਕਲਣ ਲੱਗੇ ਮਹਿਸੂਸ ਹੁੰਦੀ ਹੈ?
ਭਾਈ ਬਦਬੂ ਤਾਂ ਹੈ ਹੀ ਹੈ, ਚਲੋ ਉਹਨੂੰ ਕੀ ਕਹਿ ਸਕਦੇ ਹਾਂ, ਇਹ ਤਾਂ ਲੋਕਾਂ ਨੇ ਗੰਦ ਪਾਇਆ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਇਹ ਤਾਂ ਆਪਾਂ ਹੀ ਗੰਦ ਪਾ ਰਹੇ ਹਾਂ ਜੋ ਵੀ ਹੈਗਾ ਆ।
ਗੰਦ, ਇਹ ਲੋਕਾਂ ਨੇ ਜੋ ਗੰਦਗੀ ਹੈ ਹਟਾਉਣਾ ਤਾਂ ਸਰਕਾਰ ਦਾ ਕੰਮ ਹੈ ਨਾ।
ਤਾਂ ਹਟਾਉਣਾ ਤਾਂ ਹੈ, ਪਰ ਜਿੰਨਾ ਇੱਥੇ ਹਟਦਾ ਤਾਂ ਪਿਆ ਹੀ ਹੈ ਨਾਲ ਦੇ ਨਾਲ, ਪਰ ਲੋਕੀ ਹੋਰ ਗੰਦ ਹੀ ਪਾ ਰਹੇ ਆ। ਇਹ ਕਿਹੜਾ ਲੋਕਾਂ ਨੂੰ ਆਪ ਵੀ ਸੋਚਣਾ ਚਾਹੀਦਾ ਮਾੜਾ ਮੋਟਾ ਤਾਂ। ਇਹ ਤਾਂ ਚਲੋ।
ਅੱਛਾ, ਜਿਹੜੀਆਂ ਮਸ਼ੀਨਾਂ ਇਹ ਕਹਿ ਰਹੇ ਸੀ ਚੱਲਦੀਆਂ ਨੇ, ਇੱਥੇ ਮਸ਼ੀਨਾਂ ਇਸ ਟਾਈਮ ਚੱਲ ਰਹੀਆਂ ਜਾਂ ਬੰਦ ਪਈਆਂ ਹੋਈਆਂ ਨੇ?
ਹਾਲੇ ਤਾਂ ਫਿਲਹਾਲ ਬੰਦ ਹੀ ਦਿਖ ਰਹੀਆਂ ਨੇ, ਬੰਦ ਹੀ ਆ ਹਾਲੇ ਤਾਂ।
ਸਾਰੀਆਂ ਮਸ਼ੀਨਾਂ ਬੰਦ ਹੈ। ਅੱਛਾ, ਇਹ ਕਹਿ ਰਹੇ ਸੀਗੇ ਕਿ ਤਿਉਹਾਰ ਨਿਕਲ ਗਿਆ, ਤਿਉਹਾਰਾਂ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜਾ ਸਾਰੇ ਪਹਾੜ ਹਟਾ ਦਾਂਗੇ, ਹਟੇ ਹੈ ਜਾਂ ਇਹਨਾਂ ਦੀ ਜਿਹੜੀ ਹੈ ਉਚਾਈ ਹੋਰ ਵੱਧਦੀ ਨਜ਼ਰ ਆ ਰਹੀ ਹੈ?
ਨਹੀਂ, ਵੈਸੇ ਤਾਂ ਖਾਲੀ ਹੋਇਆ ਆ ਫਿਰ, ਲੇਕਿਨ ਹੁਣ ਇੱਕ ਪਾਸੇ ਖਾਲੀ ਕਰ ਵੀ ਰਹੇ, ਦੂਸਰੇ ਪਾਸੇ ਤਾਂ ਚਲੋ ਹੈ ਹੀ ਆ ਹੁਣ।
ਉੱਧਰ ਕਿੰਨਾ ਕੁ, ਦੋਨੋਂ ਪਾਸੇ ਦੀ ਅਗਰ ਗੱਲ ਕਰਾਂ ਤਾਂ ਕਿੱਡੇ ਕਿੱਡੇ ਉੱਚੇ ਪਹਾੜ ਬਣ ਚੁੱਕੇ ਹਨ,
ਨਹੀਂ ਹੋਊਗਾ, ਵੈਸੇ ਤਾਂ ਕਾਫੀ ਉੱਚੇ ਆ।
ਤੇ ਦਿੱਕਤ ਹੋ ਰਹੀ ਹੈ ਇੱਥੋਂ ਨਿਕਲਣ ਲਈ?
ਨਹੀਂ ਵੈਸੇ ਬਸ ਮਿੱਟੀ ਮੁੱਟੀ ਕਰਕੇ ਦਿੱਕਤ ਆ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਬਸ ਉਹ ਤਾਂ ਹੌਲੀ ਹੌਲੀ ਖਤਮ ਹੋਊਗਾ, ਇੱਕਦਮ ਤਾਂ ਖਤਮ ਹੋਣ ਨਹੀਂ ਲੱਗਾ।
ਬਿਲਕੁਲ, ਲੱਗਦਾ ਕਿ ਲੋਕ ਵੀ ਆਪਣੀ ਜ਼ਿੰਮੇਵਾਰੀ ਸਮਝ ਰਹੇ ਜਾਂ ਫਿਰ ਸਰਕਾਰਾਂ ਕਿਤੇ ਨਾ ਕਿਤੇ ਫੇਲ ਦਿਖ ਰਹੀਆਂ ਨੇ?
ਨਹੀਂ, ਲੋਕ ਸਾਰੀ ਦੀ ਗਲਤੀ ਆ, ਹੁਣ ਲੋਕ ਵੀ ਤਾਂ ਗੰਦ ਪਾ ਹੀ ਰਹੇ ਆ। ਹੁਣ ਕਿੰਨੀ ਕੁ ਸਰਕਾਰ ਵੀ ਹਟਾ ਲੂਗੀ, ਹੁਣ ਉਹ ਵੀ ਆਪਣਾ ਕੰਮ ਕਰ ਰਹੇ ਆ। ਲੋਕਾਂ ਨੂੰ ਵੀ ਥੋੜ੍ਹਾ ਦੇਖਣਾ ਚਾਹੀਦਾ ਨਾ ਵੀ ਹਾਂ, ਇੱਕ ਪਾਸੇ ਆਪਾਂ ਕੂੜਾ ਪਾ ਰਹੇ ਹਾਂ ਤਾਂ ਫਿਰ ਉਹ ਤਾਂ ਹੋਈ ਗੰਦ ਤਾਂ ਪੈਣਾ ਹੀ ਆ।
ਆਮ ਆਉਣ ਜਾਣ ਵਾਲੇ ਲੋਕ ਤਾਂ ਪਰੇਸ਼ਾਨ ਹੈ ਹੀ, ਰਿਹਾਇਸ਼ੀ ਨੇ ਜਿਹੜੇ ਉਹਨਾਂ ਨੂੰ ਤਾਂ ਦਿੱਕਤ ਹੋ ਹੀ ਰਹੀ ਹੈ, ਪਰ ਇੱਥੋਂ ਕੰਮਾਂ ਲਈ ਵੀ ਨਿਕਲਣ ਵਾਲੇ ਲੋਕ ਖਾਸੇ ਪਰੇਸ਼ਾਨ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਹਾਲਾਤ ਹੈ ਤਾਜਪੁਰ ਰੋਡ? ਕਹਿੰਦੇ ਪਹਾੜ ਬਣ ਗਏ ਹੋਏ ਆ ਇੱਥੇ, ਪਹਾੜ ਦੇਖਣ ਆਏ ਹੋ ਜਾਂ ਕਿੱਦਾਂ, ਤੁਸੀਂ ਕੋਈ ਕੰਮ ਲਈ ਆਏ ਹੋ ਇੱਥੇ?
ਅਸੀਂ ਮਿੱਤਰਤਾ ਕਰਨ ਵਾਸਤੇ ਆਏ ਸੀ ਚੱਕੇ ਪਿੰਡ ਦੇ ਗ੍ਰੰਥੀ।
ਪਿੰਡ ਦੇ ਗ੍ਰੰਥੀ ਆ ਪਹਿਲੇ, ਹਾਂ, ਪਹਿਲੇ ਪੁਰਾਣੇ ਰਹੇ ਆ ਗ੍ਰੰਥੀ ਸਾਹਿਬ, ਤੇ ਬਹੁਤ ਬਦਬੂ ਹੈ ਇੱਧਰ ਆਈਦਾ ਤੇ ਸਫਾਈ ਹੋਣੀ ਚਾਹੀਦੀ ਹੈ ਜੀ।
ਹਾਂਜੀ, ਹੁਣ ਵੀ ਮਿਲ ਕੇ ਆਏ ਸਾਰੇ ਮਿਲੇ। ਹਾਂਜੀ, ਆਈ ਆ ਸਫਾਈ ਹੋਣੀ।
ਹਾਂਜੀ,
ਅੱਛਾ, ਕੀ ਹਾਲਾਤ ਕੀ ਹੈ? ਬਦਬੂ ਤਾਂ ਹੈ ਸੋ ਹੈ, ਇਹ ਪਹਾੜ ਉੱਚੇ ਦੇ ਉੱਚੇ ਹੀ ਹੁੰਦੇ ਜਾ ਰਹੇ ਘਟਣ ਦੀ ਜਗ੍ਹਾ ਤੇ।
ਹਾਂ ਵੀ ਆਹ ਜਿਹੜਾ ਅੱਗੇ ਗੰਦਗੀ ਪੁਰਾਣਾ
ਇਹ ਤੇ ਗੰਦਗੀ ਸੁੱਟੀ ਜਾਂਦੀ ਹੈ ਜੀ, ਕੂੜਾ, ਔਰ ਉਹਦੇ ਕਰਕੇ ਬਹੁਤ ਬਦਬੂ ਹੈ ਜੀ।
ਉਹਦੇ ਕਰਕੇ। ਹਾਂਜੀ,
ਅੱਛਾ, ਨਿਕਲਣਾ ਆਸਾਨ ਹੈ ਇੱਥੋਂ ਜਾਂ ਫਿਰ ਮੁਸ਼ਕਲ ਲੱਗਦਾ ਜੀ?
ਮੁਸ਼ਕ ਤੇ ਆਉਂਦੀ ਹੈ ਜੀ, ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ।
ਮੁਸ਼ਕਲ ਹੈ ਜੀ, ਮੁਸ਼ਕਲ, ਬਹੁਤ ਮੁਸ਼ਕਲ ਹੈ ਜੀ।
ਸਫਾਈ ਹੋਣੀ ਚਾਹੀਦੀ ਜਗ੍ਹਾ।
ਸਫਾਈ ਹੋਣੀ ਚਾਹੀਦੀ ਹੈ ਵੀਰ ਜੀ।
ਹਾਂ।
ਲੱਗਦਾ ਕਿ ਸਫਾਈ ਸਹੀ ਢੰਗ ਨਾਲ ਹੋ ਪਾ ਰਹੀ ਹੈ ਜਿੱਦਾਂ ਹੋਣੀ ਚਾਹੀਦੀ ਹੈ?
ਨਾ ਜੀ, ਨੋ ਨੋ।
ਨਹੀਂ, ਇੱਥੇ ਬੜੇ ਚਿਰ ਤੋਂ ਅਸੀਂ ਦੇਖ ਰਹੇ ਹਾਂ ਜੀ। ਬਹੁਤ।
ਕਿੰਨੇ ਕੁ ਟਾਈਮ ਤੋਂ ਦੇਖ ਰਹੇ ਹੋ ਇਹੀ ਹਾਲਾਤ?
ਹਾਂਜੀ, ਇਹ ਇੱਥੇ ਜੀ ਚਮਕੌਰ ਸਿੰਘ ਦੀ ਮਤਲਬ ਪੈਲੀ ਹੁੰਦੀ ਸੀ ਐਸੇ ਰੋਡ 'ਤੇ, ਅਤੇ ਡੰਗਰ ਡੁੰਗਰ ਚਾਰਦੇ ਸੀ। ਅਸੀਂ ਕੱਕੇ ਦੇ ਪਿੰਡ ਦੇ ਗ੍ਰੰਥੀ ਹਾਂ। ਅਤੇ ਹੁਣ ਇਹ ਨਹੀਂ ਪਤਾ ਜੀ, ਉਦੋਂ ਬਾਅਦ ਤਾਂ ਬਹੁਤ ਜ਼ਿਆਦਾ ਹੋ ਗਿਆ। ਪਹਿਲਾਂ ਤਾਂ ਘੱਟ ਹੁੰਦਾ ਸੀ, ਸਾਡੇ ਹੁੰਦਿਆਂ ਤਾਂ ਘੱਟ ਸੀ, ਹੁਣ ਜ਼ਿਆਦਾ ਵੇਖਦੇ ਹਾਂ ਵੀ ਬਹੁਤ ਜ਼ਿਆਦਾ ਹੋ ਗਿਆ।
ਅੱਛਾ, ਜਿਹੜੇ ਆਸ-ਪਾਸ ਲੋਕ ਰਹਿੰਦੇ ਹੋਣਗੇ ਉਹਨਾਂ ਨੂੰ ਕਿੰਨੀ ਮੁਸੀਬਤ ਹੁੰਦੀ ਹੋਏਗੀ?
ਉਹਨਾਂ ਨੂੰ ਵੀ ਬਹੁਤ ਮੁਸੀਬਤ ਹੋਏਗੀ ਜੀ, ਉਹਨਾਂ ਨੂੰ ਬਦਬੂ ਦੀ ਬਹੁਤ
ਮੁਸੀਬਤ ਸੀ, ਸਹੀ ਹੈ।
ਅੱਛਾ ਬਾਬਾ ਜੀ, ਤੁਸੀਂ ਤਾਂ ਸ਼ਾਇਦ ਇਹ ਸ਼ੁਰੂ ਤੋਂ ਏਰੀਆ ਦੇਖਿਆ, ਬਹੁਤ ਸਾਫ਼ ਸੁਥਰਾ ਏਰੀਆ ਦੇਖਿਆ।
ਦਿੱਕਤ ਆਉਂਦੀ।
ਬਹੁਤ ਸਮਾਂ ਕੱਢ ਕੇ ਖੇਤ ਸਨ, ਹੁਣ ਇਹ ਸਾਰੇ
ਪਹਿਲੇ ਖੇਤ ਹੀ ਹੁੰਦੇ ਸਨ ਜੀ, ਖੇਤ ਹੀ ਖੇਤ ਹੁੰਦੇ ਸੀ, ਕਲੋਨੀਆਂ ਨਹੀਂ ਹੁੰਦੀਆਂ ਸਨ ਜੀ।
ਘਰ ਪੈ ਗਏ ਨੇ, ਬਹੁਤ ਹੀ ਪੈ ਗਏ ਇੱਥੇ।
ਹਾਂ, ਹੁਣ ਤੇ ਕਲੋਨੀਆਂ ਵਸ ਗਈਆਂ ਨੇ ਲਾਗੇ ਲਾਗੇ ਜੀ, ਅਤੇ ਇਹ ਬਦਬੂ ਤੋਂ ਰਹਿਤ ਨਹੀਂ ਹੋ ਰਹੀ।
ਹਾਂ
ਅੱਛਾ, ਸਰਕਾਰ ਤਾਂ ਕਹਿੰਦੀ ਸੀ ਇਹ ਪਹਾੜ ਅਸੀਂ ਘਟਾ ਦਾਂਗੇ, ਘਟਾਉਣ ਦੀ ਥਾਂ ਤੇ ਇਹਨਾਂ ਦੀ ਤਾਂ ਉਚਾਈ ਹੋਰ ਵੀ ਜ਼ਿਆਦਾ ਵੱਧਦੀ ਜਾ ਰਹੀ ਹੈ।
ਹਾਂ
ਹਾਂਜੀ, ਇਹ ਤੇ ਗੱਲ ਸਹੀ ਕਹਿ ਰਹੇ ਹੋ ਜੀ।
ਹਾਂ, ਇਹ ਤਾਂ ਬਿਲਕੁਲ ਸਹੀ ਕਹਿ ਰਹੇ ਜੀ।
ਤੇ ਹੱਲ ਹੋਣਾ ਚਾਹੀਦਾ ਕੋਈ?
ਬਹੁਤ ਹੱਲ ਹੋਣਾ ਚਾਹੀਦਾ ਵੀ ਸਫਾਈ ਕਿਸ ਤਰ੍ਹਾਂ ਵੀ ਹੈ,
ਹੱਲ ਹੋਣਾ ਚਾਹੀਦਾ ਜੀ, ਇਹ ਸਾਰੇ ਪਬਲਿਕ ਵਾਸਤੇ ਸੁਧਾਰ ਹੈ, ਜੇ ਇਹ ਹੱਲ ਹੋ ਜੇ ਤੇ ਅੱਛੀ ਗੱਲ ਹੈ ਜੀ।
ਸਭ ਤੋਂ ਵਧੀਆ। ਹਾਂ।
ਬਿਲਕੁਲ ਸੁਧਾਰ ਹੋਣਾ ਚਾਹੀਦਾ, ਚੰਗੀ ਗੱਲ ਹੈ। ਔਰ ਇੱਥੇ ਦੇ ਜਿਹੜੇ ਰਿਹਾਇਸ਼ੀ ਆ ਉਹ ਤਾਂ ਦੁਖੀ ਪਰੇਸ਼ਾਨ ਹੈ ਹੀ, ਇੱਥੋਂ ਨਿਕਲਣ ਵਾਲੇ ਲੋਕ ਵੀ ਜਿਹੜੇ ਨੇ ਕਿਤੇ ਨਾ ਕਿਤੇ ਆਪਣਾ ਮੂੰਹ ਢੱਕ ਕੇ ਨਿਕਲਦੇ ਆ, ਕਿਉਂਕਿ ਇਸ ਵਕਤ ਵੀ ਮੈਂ ਗੱਲ ਕਰ ਰਿਹਾ ਤਾਂ ਇੰਨੀ ਜ਼ਿਆਦਾ ਬਦਬੂ ਹੈ ਕਿ ਬੋਲਣਾ ਵੀ ਔਖਾ ਮਹਿਸੂਸ ਹੋ ਰਿਹਾ ਹੈ। ਪਰ ਹਾਲਾਤ ਜਿਹੜੇ ਨੇ, ਜੋ ਦਾਅਵੇ ਸੀਗੇ ਉਹਨਾਂ ਦਾਅਵਿਆਂ ਦੀ ਪੋਲ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਸਾਰੇ ਕੈਪੈਸੀਟਰ ਜਿਹੜੇ ਬੰਦ ਪਏ ਨੇ, ਇੱਥੇ ਮਸ਼ੀਨਾਂ ਸਾਰੀਆਂ ਬੰਦ ਪਈਆਂ ਨੇ, ਲੋਕ ਮੂੰਹ ਢੱਕ ਕੇ ਜਾਣ ਲਈ ਮਜਬੂਰ ਨੇ, ਨੱਕ ਬੰਦ ਕਰਕੇ ਜਾਣ ਲਈ ਮਜਬੂਰ ਨੇ। ਜਿਹੜੇ ਪਹਾੜਾਂ ਨੂੰ ਘਟਾਉਣ ਦੀ ਗੱਲ ਕੀਤੀ ਗਈ ਸੀ ਉਹ ਪਹਾੜ ਘਟਣ ਦੀ ਥਾਂ ਤੇ ਉਚਾਈਆਂ ਫੜਦੇ ਹੋਏ ਨਜ਼ਰ ਆ ਰਹੇ ਨੇ। क्या हालात है यहाँ पर?
यहाँ के हालात तो ख़राब ही है जी, बहुत ख़राब है हालात यहाँ के। कूड़ा है, सड़क जाम कर कर रखे हैं पूरे दिन।
बदबू का क्या हाल है?
बदबू भी बहुत ज़्यादा है, बदबू का गंध बहुत ज़्यादा है, सड़कों पे भी गंध है, रोड पे भी गंध है, बुरा हाल है वो।
अच्छा, सरकार तो दावा कर रही थी, यहाँ का प्रशासन दावा कर रहा था, नगर निगम दावा कर रहा था कि ये पहाड़ जो हैं इनको कम किया जाएगा, बल्कि गायब ही कर दिया जाएगा। इनकी तो ऊंचाई और बढ़ती जा रही है।
हाँ जी, बहुत बढ़ती जा रही है, पता नहीं क्या चक्कर हो रहा है। इधरली साइड तो साफ होना शुरू हो गया था, बिल्कुल साफ हो गया था, हट के फिर ऊंचाई इन्होंने कर दी, हट के फिर सड़क के द्वारा गंद गिरने लग गया, दुनिया भर का गंद गिर रहे जी।
दुनिया भर की गंदगी यहाँ पर, सही कह रहे हो आप, इकट्ठी हो रही है। दावों की फिर तो पोल खुलती हुई नजर आ रही है।
हाँ जी, हाँ जी, बिल्कुल।
अच्छा, यहाँ पर मशीन कोई चलती हुई दिखाई दे रही है? इतनी मशीनें हैं
कोई मशीन ना नहीं चल रही जी, कोई भी नहीं मशीन चल रही है, नवी तो नवी मशीन आ रही, कोई भी मशीन नहीं चल रही है। सारा गंद बढ़ता जा रहा दुनिया भर का।
और बीमारियां कितनी बढ़ेंगी इस एरिया में?
रोड भी जाम करता है बिल्कुल गंद।
हाँ,
इतनी परेशानी हम लोगों को है इधर यहाँ से।
अच्छा, आप यहाँ पर रहते हो या काम करते हो यहाँ पर?
यहाँ पे रहते हैं जी, हमारा अगली कॉलोनी हमारी है कूड़े से बिल्कुल अगली नाल वाली कॉलोनी, नूरानी मस्जिद वाली कॉलोनी।
फिर तो आपको और भी ज्यादा दिक्कत हो।
बहुत बड़ी दिक्कत है जी हमको तो इतनी बड़ी दिक्कत है कि हम जाने आने में बहुत बड़ी दिक्कत है।
रिश्तेदारी आती है?
रिश्तेदार तो कोई आना ही पसंद नहीं करता जी इधर, रिश्तेदार कहाँ गंद में आएगा।
क्या बोलते हैं कि कहाँ पर रहते हो आप, कुल्लू मनाली या शिमला कसौली?
अजी नहीं, कूड़े का डब, कूड़े का डब बोलते हैं, कूड़े का डब, कूड़े का डब, गंद का डब बोलते हैं।
अच्छा, क्या लगता है कि सरकार जो दावा कर रही थी उसमें सफल हुई या फिर पूरी तरह से फेल होती हुई नजर आ रही है?
फेल होती हुई नजर आ रही जी, कोई किसी किस्म की कोई सुनवाई नहीं हो रही, न ऊपर से लेकर नीचे तक किसी किस्म की कोई सुनवाई नहीं है जी।
ਨੀਚੇ ਤੋਂ ਲੈ ਕੇ ਉੱਤੇ ਤੱਕ ਕੋਈ ਵੀ ਸੁਣਵਾਈ ਨਹੀਂ ਹੈ ਔਰ ਨਾ ਹੀ ਇਹ ਕੁੱਲੂ ਮਨਾਲੀ, ਨਾ ਹੀ ਇਹ ਸ਼ਿਮਲਾ ਕਸੌਲੀ, ਬਲਕਿ ਤਾਜਪੁਰ ਰੋਡ ਦੇ ਪਹਾੜ ਨੇ, ਜਿਨ੍ਹਾਂ ਪਹਾੜਾਂ ਤੋਂ ਸਾਫ਼ ਸੁਥਰੀ ਤੇ ਇੱਕ ਸਵੱਛ ਹਵਾ ਆਉਂਦੀ ਹੈ, ਪਰ ਇੱਥੇ ਗੰਦਗੀ, ਬਦਬੂ ਅਤੇ ਬਿਮਾਰੀਆਂ ਜਿਹੜੀਆਂ ਉਹ ਫੈਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਇਹ ਹੈ ਤਾਜਪੁਰ ਰੋਡ ਦੇ ਪਹਾੜਾਂ ਦੀ ਸੱਚਾਈ। ਗੰਦਗੀ ਦੇ ਲੱਗਦੇ ਜਾ ਰਹੇ ਉੱਚੇ ਉੱਚੇ ਪਹਾੜਾਂ ਦੀ ਪੋਲ ਖੁੱਲ ਰਹੀ ਹੈਗੀ ਆ, ਪ੍ਰਸ਼ਾਸਨ ਬਿਲਕੁਲ ਫੇਲ ਨਜ਼ਰ ਆ ਰਿਹਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕੋਈ ਵੀ ਅਧਿਕਾਰੀ ਜਿਹੜਾ ਮੌਜੂਦ ਨਹੀਂ ਹੈ ਗੱਲਬਾਤ ਕਰਨ ਦੇ ਲਈ। ਵੀਰੇ ਜੀ, ਕੂੜਾ ਤਾਂ ਤੁਸੀਂ ਲਿਆ ਕੇ ਸਿੱਟ ਦਿੰਦੇ ਹੋ, ਇਹਦੀ ਸਾਂਭ ਹੋ ਰਹੀ ਹੈ? ਮਸ਼ੀਨਾਂ ਚੱਲ ਰਹੀਆਂ?
ਮਸ਼ੀਨਾਂ ਇੱਕ ਹੀ ਚੱਲਦੀ ਹੈ ਯਾਰ।
ਇੱਕ ਵੀ ਨਹੀਂ ਚੱਲਦੀ? ਕਿਹੜੀ ਚੱਲਦੀ ਹੈ?
ਹਾਂ, ਉਹੀ ਆ, ਉਹ ਮਾੜੀ ਜਿਹੀ।
ਮਾੜੀ ਜੀ?
ਹੋਰ।
ਕਿੰਨੀ ਕੁ ਮਾੜੀ ਜੀ?
ਇੱਕ ਹੀ ਉਹ ਚਲਾਉਂਦੇ ਆ ਬਸ, ਬਾਕੀ ਚਾਰ ਮਸ਼ੀਨਾਂ ਖੜੀਆਂ ਨੇ।
ਕੀ ਗੱਲ, ਕਾਹਦੇ ਲਈ ਖੜੀਆਂ, ਕਿਉਂ ਨਹੀਂ ਚਲਾ ਰਹੇ?
ਬਸ ਇਹ ਇਹਨਾਂ ਨੂੰ ਪਤਾ ਹੋਣਾ ਹੁਣ।
ਨਹੀਂ, ਪਰ ਤੁਸੀਂ ਤਾਂ ਲਿਆ ਲਿਆ ਕੇ ਸਿੱਟੀ ਜਾਓਗੇ, ਫਿਰ ਕਹਿਣਗੇ ਪਹਾੜ ਲੱਗੇ ਉੱਚੇ।
ਹੋਰ ਹੀ ਇਹਦਾ ਹੁਣ ਇਹਨਾਂ ਨੂੰ ਚਾਹੀਦਾ ਨਾ ਉਦੋਂ ਵੀ ਚਲਾਉਣ ਮਸ਼ੀਨਾਂ ਨਾਲ। ਹਾਂਜੀ।
ਇਹ ਕਿਉਂ, ਕਾਰਨ ਕੀ, ਬੰਦ ਕਾਰਨ ਕੀ ਹੈ? ਆ ਪੁੱਛਿਆ ਨਹੀਂ ਤੁਸੀਂ ਬੰਦ ਕਿਉਂ ਹੈ?
ਨਾ ਜੀ।
ਅੱਛਾ, ਕਿੰਨਾ ਕੁ ਕੂੜਾ ਰੋਜ਼ ਲਿਆ ਕੇ ਸਿੱਟਦੇ ਹੋ ਤੁਸੀਂ?
ਉਹੀ ਜਾਂਦੇ ਜੀ, ਚਾਰ ਚਾਰ ਗੱਡੀਆਂ, ਪੰਜ ਪੰਜ ਗੇੜੇ, ਛੇ ਛੇ।
ਤੁਸੀਂ ਇੱਥੇ ਲਾ ਦਿੰਦੇ ਹੋ ਤੇ ਸਾਂਭ ਫਿਰ ਇਹਦੀ ਤਾਂ ਪਹਾੜ ਹੋਰ ਉੱਚਾ ਹੁੰਦਾ ਜਾਊਗਾ ਘਟਣ ਦੀ ਥਾਂ ਤੇ।
ਹਾਂਜੀ। ਇਹ ਤਾਂ ਐਵੇਂ ਹੀ ਵਧੀ ਜਾਣਾ ਜੀ।
ਬਿਲਕੁਲ, ਇਹ ਤਾਂ ਹੋ ਹੀ ਜਾਣਾ ਹੈ। ਚਾਰ ਚਾਰ ਮਸ਼ੀਨਾਂ, ਚਾਰੇ ਹੀ ਬੰਦ, ਪੰਜ ਮਸ਼ੀਨਾਂ 'ਚ ਕਹਿੰਦੇ ਇੱਕ ਚੱਲਦੀ ਆ, ਉਹ ਵੀ ਨਹੀਂ ਚੱਲਦੀ। ਅਸਲ ਦੇ ਵਿੱਚ ਮਸ਼ੀਨ ਚੱਲਦੀ ਹੈ ਵੀਰਾ ਜੀ ਕੋਈ?
ਹਾਂਜੀ ਹਾਂਜੀ, ਮਸ਼ੀਨਾਂ ਚੱਲਦੀਆਂ।
ਕਿਹੜੀਆਂ ਚੱਲਦੀਆਂ? ਚੱਲੀਏ ਆਪਾਂ ਦੇਖਣ ਚੱਲੀਏ।
ਆਹ ਦੇਖੋ, ਮਸ਼ੀਨ ਹੀ ਚੱਲਦੀ ਪਈ ਹੈ ਜੀ।
ਬਸ।
ਤੇ ਹੋਰ ਅੰਦਰ ਵੀ ਚੱਲਦੀ ਹੋਣੀ।
ਨਹੀਂ, ਇਹ ਤਾਂ ਕੂੜਾ ਸਾਂਭਣਾ ਨਾ, ਅੱਗੇ ਪਿੱਛੇ ਹੀ ਕਰਨਾ ਤੁਸੀਂ।
ਕੂੜਾ ਮਹਾਰਾਜ ਅੱਗੇ ਨਹੀਂ ਡੰਪ ਹੋ ਰਿਹਾ।
ਜਿਹੜਾ ਕੈਪੈਸੀਟਰਸ ਅੰਦਰ ਲਾਏ ਆ ਸਾਂਭਣਾ, ਉਹਦਾ ਕ੍ਰਸ਼ ਕਰਨਾ, ਉਹਦਾ ਕੀ ਹਾਲ ਹੈ?
ਉਹਦਾ ਜੀ ਉਹ ਸਰ ਦੱਸੂਗੇ, ਉਹਨਾਂ ਨੂੰ ਪਤਾ, ਉਹ ਕਰਦੇ ਪਏ ਅੰਦਰ। ਉਹ ਸਾਹਮਣੇ ਕੰਟੇਨਰ ਚੱਲ ਜਾਓ, ਉੱਥੇ ਦੱਸ ਦੂਗੇ ਤੁਹਾਨੂੰ।
ਹਾਂ, ਅਫਸਰ ਹੈ ਕੋਈ
ਹਾਂਜੀ ਹਾਂਜੀ। ਹਾਂਜੀ ਹਾਂਜੀ, ਅੰਦਰ ਹੀ ਹੋਣੇ। ਹਾਂਜੀ।
ਉੱਥੇ? ਤਾਂ ਕੋਈ ਵੀ ਨਹੀਂ ਅਸੀਂ ਦੇਖਿਆ। ਅੱਛਾ ਵੀਰੇ ਜੀ, ਇਹ ਤਾਂ ਪਹਾੜ ਉੱਚੇ ਦੀ ਉੱਚੇ ਹੁੰਦੇ ਜਾ ਰਹੇ ਹੈ।
ਕਿੱਥੇ ਜੀ?
ਮਹਾਰਾਜ ਡੰਪ ਹੋਊਗਾ ਨਾ, ਇਹ ਡੰਪ ਹੋਊਗਾ ਫੇਰ ਇੱਥੋਂ ਕੂੜਾ ਖਤਮ ਹੋਊਗਾ, ਅੱਗੇ ਜਾ ਹੀ ਨਹੀਂ ਰਿਹਾ।
ਹਾਂ, ਅੱਗੇ ਜਾ, ਬਿਲਕੁਲ ਇਹ ਗੱਲ ਬਿਲਕੁਲ ਸਹੀ ਹੈ। ਅੱਗੇ ਜਾਏਗਾ ਤਾਂ ਡੰਪ ਇੱਥੋਂ ਹਟੇਗਾ। ਜਦੋਂ ਅੱਗੇ ਹੀ ਨਹੀਂ ਜਾਣਾ, ਮਸ਼ੀਨਾਂ ਚੱਲਣੀਆਂ ਹੀ ਨਹੀਂ, ਉਹਨੂੰ ਕ੍ਰਸ਼ ਹੀ ਨਹੀਂ ਕਰਨਾ, ਉਹ ਤਾਂ ਉਸੇ ਤਰ੍ਹਾਂ ਪਹਾੜ। ਇਹ ਤਾਂ ਕਹਿੰਦੇ ਜੀ ਪਹਾੜ ਆਪਾਂ ਘਟਾ ਦਾਂਗੇ, ਘਟਤੇ ਜਾਂ ਉੱਚੇ ਹੋ ਗਏ?
ਇਹ ਉੱਚੇ ਹੀ ਹੋ ਗਏ ਜੀ, ਆ ਉੱਚੇ ਹੀ ਹੋਈ ਜਾ ਰਹੇ, ਤੁਹਾਡੇ ਸਾਹਮਣੇ ਦੇਖ ਲਓ।
ਹੁਣ ਇਹਨਾਂ ਦਾ ਕੀ ਕਸੂਰ ਹੈ ਡਰਾਈਵਰਾਂ ਦਾ?
ਤਕਰੀਬਨ ਘੱਟੋ ਘੱਟ 75, 80 ਗੱਡੀਆਂ ਆਉਂਦੀਆਂ ਇੱਥੇ ਡੇਲੀ, ਔਰ 6-6 ਗੇੜੇ ਲਾਏ ਆ, 6-6।
ਡਰਾਈਵਰ ਤਾਂ ਭਾਜੀ 6 ਵਜੇ ਆ ਜਾਂਦੇ ਯਾਰ, 6 ਵਜੇ ਤੋਂ ਲੈ ਕੇ ਸਾਰਾ ਦਿਨ ਕੰਮ ਕਰਦੇ। 6 ਵਜੇ ਆ
ਬਿਲਕੁਲ। ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹ 'ਚ ਡਰਾਈਵਰਾਂ ਦਾ ਕੀ ਕਸੂਰ ਹੈ? ਉਹਨਾਂ ਨੇ ਤਾਂ ਆਪਣੀ ਡਿਊਟੀ ਕਰਨੀ ਹੈ।
ਬਿਲਕੁਲ, ਰੋਟੀ ਵਿਚਾਰਿਆਂ ਨੇ ਰੋਟੀ ਖਾਣੀ ਉਹਨਾਂ ਨੇ।
ਅੱਛਾ, ਮੈਂ ਡਰਾਈਵਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ 5-5 6-6 ਗੇੜੇ ਲੱਗ ਜਾਂਦੇ।
ਬਿਲਕੁਲ ਲੱਗਦੇ ਆ ਜੀ।
ਤੇ ਜੇ ਉਹ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ ਤਾਂ ਇਹਨਾਂ ਨੂੰ ਹਟਾਉਣ ਦੀ ਜ਼ਿੰਮੇਵਾਰੀ ਕੋਈ ਕਿਉਂ ਨਹੀਂ ਨਿਭਾ?
ਇਹਨਾਂ ਨੂੰ ਚਾਹੀਦਾ ਜੀ, ਸਾਡਾ ਕੰਮ ਅਸੀਂ ਆਪਣਾ ਕਰ ਰਹੇ, ਇਹਨਾਂ ਦਾ ਕੰਮ ਇਹਨਾਂ ਨੇ ਕਰਨਾ। ਕਿਉਂ ਜੀ?
ਬਿਲਕੁਲ। ਨਹੀਂ, ਤੁਸੀਂ ਪੁੱਛਦੇ ਨਹੀਂ ਇਹਨਾਂ ਨੂੰ, ਅਧਿਕਾਰੀਆਂ ਨੂੰ, ਵੀ ਅਸੀਂ ਹੋਰ ਕਿੱਥੇ ਕਿ ਸਿੱਟ ਦਈਏ ਇਹਨੂੰ ਲਿਆ ਕੇ?
ਨਹੀਂ, ਪੁੱਛੀਦਾ ਵਾ, ਮੋਹਰੇ ਕੋਈ ਜਵਾਬ ਹੀ ਨਹੀਂ ਦਿੰਦੇ ਕੋਈ।
ਬਿਲਕੁਲ, ਜਵਾਬ ਹੀ ਤਾਂ ਨਹੀਂ ਮਿਲਦਾ, ਜਵਾਬ ਹੀ ਤਾਂ ਨਹੀਂ ਮਿਲਦਾ। ਜਵਾਬ ਤਾਂ ਪੂਰਾ Ludhiana ਮੰਗ ਰਿਹਾ, ਅਸੀਂ ਮੰਗ ਰਹੇ ਹਾਂ ਪ੍ਰਸ਼ਾਸਨ ਤੋਂ ਵੀ, ਸਰਕਾਰ ਤੋਂ ਵੀ, ਜਵਾਬ ਤਾਂ ਦੇ ਦਿਓ। ਅਫਸਰ ਕਿੱਥੇ ਨੇ, ਮਸ਼ੀਨਾਂ ਕਿੱਥੇ ਨੇ? ਕਰੋੜਾਂ ਰੁਪਈਆ ਤੁਸੀਂ ਲਗਾ ਦਿੱਤਾ, ਉਹ ਕਰੋੜਾਂ ਰੁਪਈਆ ਤੋਂ ਜਿਹੜਾ ਸੋਨਾ ਉਗਲਣਾ ਸੀਗਾ ਕੂੜੇ ਤੋਂ, ਉਹ ਸੋਨਾ ਕਿੱਥੇ ਗਿਆ? ਹੁਣ ਤਾਂ ਸੋਨੇ ਦੇ ਰੇਟ ਵੀ ਇੰਨੇ ਵੱਧ ਗਏ, ਘੱਟੋ ਘੱਟ ਕਮਾਈ ਕਰ ਲਓ, ਇੱਦਾਂ ਅੱਗ ਨਾ ਲਾਓ ਔਰ ਇੱਦਾਂ ਪਹਾੜ ਨਾ ਬਣਾਓ। ਇਹ ਪਹਾੜ ਇਹ ਜਿਹੜੇ ਡਰਾਈਵਰ ਨੇ 6-6 7-7 ਗੱਡੀਆਂ ਲਿਆ ਕੇ ਸਿੱਟੀ ਜਾ ਰਹੇ ਆ, ਇੱਦਾਂ ਹੀ ਗਿਰੀ ਜਾਣੀਆਂ ਨੇ ਔਰ ਇਹ ਜਿਹੜੀ ਆ ਉਚਾਈ ਹੈ ਇੱਦਾਂ ਹੀ ਵੱਧਦੀ ਜਾਣੀ ਹੈ। ਕੋਈ ਅਫਸਰ ਕੋਈ ਇੱਥੇ ਮੌਜੂਦ ਨਹੀਂ ਹੈ। ਲੱਗਦਾ ਕਿ ਪਹਾੜ ਘਟੇ ਕਿ ਵੱਧ ਗਏ?
पहाड़ आ देखो जी, 15 दिन का आया है इधर, 15 दिन लगे ये, 15 दिन में ये इन्होंने हफ्ता नहीं हुआ, ये इतना बड़ा पहाड़ खड़ा कर दिया इन्होंने एक दिन।
ਬਿਲਕੁਲ, ਇੱਕ ਸਵਾਲ ਦਾ ਜਵਾਬ ਜ਼ਰੂਰ ਦੇ ਦਿਓ ਡਰਾਈਵਰਾਂ ਦੇ ਉੱਤੇ। ਉਹ ਕਹਿੰਦੇ ਜੀ ਇਹ ਗੱਡੀਆਂ ਸਾਈਡ ਤੇ ਲਾ ਦਿੰਦੇ ਆ, ਲੋਕੀ ਕਹਿੰਦੇ ਸਾਨੂੰ ਨਿਕਲਣ ਨੂੰ ਰਾਹ ਨਹੀਂ ਬਚਦਾ।
ਬ੍ਰਦਰ, ਤੁਸੀਂ ਮੇਰੀ ਗੱਲ ਸੁਣੋ, ਅਜੇ ਇੱਥੇ ਗੱਡੀ ਦਾ ਕੰਡਾ ਹੋਊਗਾ ਤੇ ਇਹ ਲਾਉਣਗੇ ਭਲਾ ਦੱਸੋ ਤੁਸੀਂ?
ਸਰ ਇੱਕ
ਕੰਡਾ ਹੋ ਕੇ ਨਾਲ ਨਾਲ ਗੱਡੀ ਤੁਰੀ ਜਾਵੇ, ਜਾਮ ਲੱਗਣਾ ਹੀ ਨਹੀਂ ਹੈਗਾ। ਹੁਣ ਤੁਸੀਂ ਗੱਡੀ 'ਚ ਬਹਿ ਕੇ ਦੇਖੋ, ਧੁੱਪੇ ਬਹਿ ਹੁੰਦਾ?
ਨਹੀਂ, ਬਿਲਕੁਲ।
6 ਵਜੇ ਦੇ ਵਿਚਾਰੇ ਲੱਗੇ ਹੋਏ ਆ।
6 ਵਜੇ ਦੇ ਲੱਗੇ ਹੋਏ ਆ, ਗੱਡੀਆਂ ਸਾਈਡ ਤੇ ਲੱਗੀਆਂ, ਕੰਡਾ ਹੋਊਗਾ ਤਾਂ ਜਾਊ।
ਚਾ ਚੜਿਆ ਯਾਰ ਉੱਥੇ ਗੱਡੀ 'ਚ ਬੈਠਣ ਦਾ ਧੁੱਪ 'ਚ ਹੈਗੇ ਉਹੀ ਗੱਲ ਤੇ ਬਹਿ ਨਹੀਂ ਸਕਦੇ ਤੁਸੀਂ।
ਨੀ ਚੜਿਆ ਔਰ ਗੰਦਗੀ 'ਚ ਬੈਠਣ ਦਾ ਕਿਸੇ ਨੂੰ ਚਾਅ ਨਹੀਂ।
ਸਹੀ ਗੱਲ ਆ ਬਾਈ, ਕਿਸੇ ਨੂੰ ਮੈਂ 6-6 ਵਜੇ ਦੇ ਆ ਜਾਂਦੇ ਬੰਦੇ, ਕਿਸੇ ਨੂੰ ਕਹੇ ਤਾਂ ਉਹ ਥੋੜੀ ਆ, ਅਗਰ ਆਪਣੀ ਮਜਬੂਰੀ ਕਰਦੇ ਪਏ, ਆਪਣੇ ਢਿੱਡ ਨੂੰ ਕਰਦੇ ਪਏ ਆ, ਠੀਕ ਹੈ ਜੀ। ਉਹਨਾਂ ਦੀ ਵੀ ਗੱਲ ਜਨਤਾ ਦੀ ਵੀ ਠੀਕ ਆ। ਹੁਣ ਦੇਖੋ ਕੋਈ ਕਿਸੇ ਦਾ ਨਹੀਂ ਹੈਗਾ ਇੱਥੇ, ਪ੍ਰਸ਼ਾਸਨ ਕੋ ਜਾਓ, ਅਗਲਾ ਕਹਿੰਦਾ ਜੀ ਕਰਾ ਰਹੇ ਆ, ਕਰਾ ਰਹੇ ਆ, ਉਹ ਕਿਦੋਂ ਕਰਾਉਂਗੇ?
ਮਹੱਲੇ ਵਾਲੇ ਬਹੁਤ ਪਰੇਸ਼ਾਨ ਆ ਮਹਾਰਾਜ।
ਮਹੱਲੇ ਵਾਲੇ ਕੀ ਕਹਿੰਦੇ ਆ ਕੇ?
ਮਹੱਲੇ ਵਾਲੇ ਲੜਦੇ ਜੀ, ਹਲੇ ਕਹਿੰਦੇ ਗੱਡੀਆਂ ਪਾਸੇ ਕਰੋ, ਉਹ ਸਾਡੇ ਨਾਲ ਲੜਦੇ।
ਕਸੂਰ ਕੋਈ ਨਹੀਂ ਹੈਗਾ। ਗੱਡੀਆਂ ਦੇਖੋ ਖੜੀ ਕੋਈ ਰੋਡ ਤੇ, ਦੇਖੋ ਇੱਧਰ ਮਾਰੋ ਭਾਜੀ ਕੈਮਰਾ ਮਾੜਾ ਜਿਹਾ, ਸਾਈਡ ਤੇ ਖੜੀਆਂ ਨਾ ਸਾਰੀਆਂ ਗੱਡੀ ਵਾਲੇ ਦਾ ਕੋਈ ਕਸੂਰ ਨਹੀਂ ਹੈਗਾ।
ਅੱਗੇ ਇੱਥੋਂ ਕੰਡਾ ਹੋਊਗਾ, ਗੱਡੀ ਅੱਗੇ ਜਾਊਗੀ, ਜਗ੍ਹਾ ਮਿਲੂਗੀ। ਅਗਰ ਇਹ ਏਰੀਆ ਹੀ ਸਾਫ਼ ਹੋ ਜਾਵੇ ਤਾਂ ਕੋਈ ਦਿੱਕਤ ਹੀ ਨਹੀਂ।
ਅੱਗੇ ਲਾ
ਹਾਂ, ਕੋਈ ਦਿੱਕਤ ਨਹੀਂ ਹੋਣੀ
ਇਹਦਾ
ਲਓ ਇੱਕ ਵਾਰ।
ਬਿਲਕੁਲ।
ਗੱਡੀ ਅੰਦਰ ਚਾਹੀਦੀ ਜੀ, ਅੰਦਰ ਚਾਹੀਦੀ ਹੈ।
ਗੱਡੀ ਅੰਦਰ ਜਾਣੀ ਚਾਹੀਦੀ, ਗੱਡੀ ਅੰਦਰ ਜਾਣੀ ਚਾਹੀਦੀ, ਅੰਦਰ ਤਾਂ ਤਾਂ ਜਾਏਗੀ ਜੇ ਸਾਫ਼ ਸਫਾਈ ਹੋਏਗੀ, ਇਹ ਚੱਕਿਆ ਜਾਏਗਾ, ਨਹੀਂ ਤਾਂ ਹਾਲਾਤ ਜਿਉਂ ਦੇ ਤਿਉਂ ਬਣੇ ਹੀ ਰਹਿਣਗੇ।
ਇੱਥੋਂ ਕਿੰਨੇ ਚਿਰ ਹੋ ਗਏ, ਕਿੰਨੇ ਚਿਰ ਦਾ ਹੈ, ਪ੍ਰਸ਼ਾਸਨ ਕੀ ਕਹਿੰਦਾ ਹੋ ਰਿਹਾ ਸਾਫ਼, ਕਿਦੋਂ ਹੋਊਗਾ?
ਪੁਰਾਣੀ ਕੰਪਨੀ ਦਾ ਜੀ,
ਸਾਡੇ ਘਰ ਵੀ ਨੇੜੇ ਆ, ਅਸੀਂ ਕਿਹੜਾ ਦੂਰ ਰਹਿੰਦੇ ਆ।
ਤੁਹਾਨੂੰ ਤਾਂ ਬਿਮਾਰੀਆਂ ਹੀ ਮਿਲਣੀਆਂ ਭਾਜੀ।
ਹੋਰ ਕੀ ਮਿਲਦਾ ਪਿਆ ਜੀ? ਅਸੀਂ ਜਦ ਦੇ ਇੱਥੇ ਰਹਿੰਦੇ, ਇੱਥੇ ਦੁਨੀਆ ਨਹੀਂ ਬਸੀ ਇੱਧਰ ਪਿੱਛੇ।
ਅੱਛਾ, ਘਰ ਦਾ ਪਾਣੀ ਜਿਹੜਾ ਪੀਣ ਯੋਗ ਆਉਂਦਾ?
ਅਸੀਂ ਫਿਲਟਰ ਲਵਾਏ ਹੋਏ ਘਰ ਦੇ ਵਿੱਚ, ਪੀਣ ਜੋਗੀ ਨਹੀਂ ਹੈਗਾ। ਬੱਚੇ ਸਾਡੇ ਬਿਮਾਰ ਆ, ਅਸੀਂ ਫਿਲਟਰ ਲਵਾਏ
ਗੰਦਾ ਪਾਣੀ।
ਜਿੰਨਾ ਪੈਸਾ ਕਮਾਉਂਦੇ ਹੋ ਬਿਮਾਰੀਆਂ 'ਚ ਗਿਆ।
ਹੋਏ ਤੇ ਬਿਮਾਰੀਆਂ 'ਚ ਹੀ ਹੈ ਜੀ। ਇੱਕ ਅੱਧਾ ਜਦ ਹੀ ਇੱਥੇ ਆਹ ਕਲੋਨੀਆਂ ਨਹੀਂ ਬਸੀਆਂ ਜੀ, ਉਸ ਤੋਂ ਪਹਿਲਾਂ ਤਾਂ ਇਹੀ ਰਹਿ ਰਹੇ। ਇਹਦੇ ਟਿੱਬਾ ਰੋਡ ਤੋਂ ਸਤਸੰਗ ਘਰ ਨਹੀਂ ਪਾਰ ਹੁੰਦਾ ਹੀ ਬੰਦਾ ਹੁੰਦਾ ਹੀ ਫੇਰ ਜੀ।
ਭਾਜੀ ਮਾੜਾ ਮਾਰੂੰਗੇ ਅੱਗੇ ਪਿੱਛੇ ਮਾੜਾ ਜਿਹਾ ਮੇਰਾ ਭਰਾ।
ਤਾਂ ਹਾਲਾਤ ਇਹ ਨੇ ਕਿ ਇੱਥੇ ਲੰਬਾ ਜਾਮ ਜਿਹੜਾ ਲੱਗਦਾ ਜਾ ਰਿਹਾ, ਪਰ ਸੁਧਾਰ ਦੀ ਕੋਈ ਵੀ ਉਮੀਦ ਨਜ਼ਰ ਨਹੀਂ ਆ ਰਹੀ।
क्या हालात हैं यहाँ पर, इस पर बात करते हैं।
हालात तो हालात तो बहुत ही
ਇੱਕ ਮਿੰਟ ਜੀ। ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਜਿਹੜੇ ਇੱਥੋਂ ਰੋਜ਼ ਨਿਕਲਦੇ ਨੇ, ਹਾਲਾਤ ਬਦ ਤੋਂ ਬਦਤਰ ਨੇ। यहाँ पर क्या हालात दिख रहा है? आप शिमला में हो, कसौली में हो, कुल्लू में हो या मनाली में हो?
कुछ भी नहीं पता इस चीज़ का तो जी, बहुत ही ज़्यादा ख़राब चल रहे हैं यहाँ के हालात। समझाते भी है, नहीं समझ में आती बात। इन लोगों को जो है कितना ही समझा लो, फिर भी रास्ते में घेर कर भागते हैं। इसलिए कई दफ़ा जो है ये भी मामला हो चुका।
अच्छा, यहाँ पर पहाड़ कम करने की बात की जा रही थी।
कई दफ़ा कर चुकी और इसमें जो है करते नहीं है। कई दफ़ा बात भी हो चुकी है और हंगामा भी हो चुका। तो ये जो है, ये लोग जो है समझ में नहीं आती इन लोगों की।
अच्छा, मशीनें तक बंद पड़ी हैं अब तो।
पड़ी है, कोई भी काम चल नहीं है। और जो है कई दफ़ा वादा भी हो चुका, वादा होने के बावजूद फिर भी जो है इन्होंने इस चीज़ पर वो नहीं ले रहे, दिलचस्पी ले रहे।
बिल्कुल, वादा तो ये हुआ था कि पहाड़ हटा देंगे, पर ये तो ऊंचाई
और घेरना शुरू कर दिया इन लोगों ने, और सबको आने वाला जाने वालों को दिक्कत होती है।
जो यहाँ पर रहते हैं या जो रोज निकलते हैं, कैसी
उनको बहुत परेशानी होती है, मुंह ढक कर ऐसे निकलते हैं।
बरसात में तो बहुत ज़्यादा हो जाती हैं, निकलना मुश्किल हो जाता है यहाँ बरसात में।
बिल्कुल। अच्छा, यहाँ पर क्या लगे आपको, बीमारियां मिलेंगी या?
मिलेगी, ये तो आपको दिख ही रहा है कि बीमारियां लगेगी लोगों बागों का, बच्चों का भी और वैसों का भी।
अच्छा, सरकार अपने वादे पर सफल दिखाई दे रही है या फेल?
सफल नहीं दिखाई दे रही, फेल होती है दिख रही है तो।
ਤੇ ਫੇਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਕੀ ਲੱਗਦਾ ਹੈ ਕਿ ਪਹਾੜ ਹਟਾਉਣ ਦੇ ਵਿੱਚ ਪ੍ਰਸ਼ਾਸਨ ਸਫਲ ਹੈ ਜਾਂ ਫੇਲ ਹੈ?
अभी तक तो फेल ही है जी, बाकी आगे देखें क्या होता है। वैसे कह तो रहे हैं कि इसको 1 साल 1.5 साल तक इसको फाइनल कर देंगे।
ये तो पिछले साल भी बोला था।
हाँ, ये बाकी क्या होगा वो तो आने वाला टाइम ही बताएगा। अभी तो कुछ नहीं लग रहा। इधर से ये साफ हो गया था पूरा, किधर से फिर ये कर दिया यहाँ पे।
ये तो पहाड़ की ऊंचाई और भी बढ़ गई है।
हाँ जी, बढ़ती जा रही है। तो पूरे शहर का कूड़ा इतना सा पूरा का पूरा यहीं पे आ रहा है, पूरे शहर का कूड़ा अब इस टाइम। अब ये गाड़ियाँ लाइन लगा खड़ी हो जाती है, बिल्कुल रास्ता जाम हो जाता है।
रास्ता बिल्कुल, एक तो गाड़ियां, ऊपर से ये मशीनें चल रही हैं। आप बताइए, कोई मशीन चल रही है?
नहीं, फिलहाल इधर तो कोई नज़र नहीं आ रही। बाकी इधर कहते हैं अंदर चल रही है कहीं पे, कहाँ चल रही है?
ਬਿਲਕੁਲ ਕੋਈ ਮਸ਼ੀਨ ਜਿਹੜੀ ਹੈ ਚੱਲਦੀ ਹੋਈ ਨਜ਼ਰ ਨਹੀਂ ਆ ਰਹੀ। ਅਸੀਂ ਸਾਰੀਆਂ ਮਸ਼ੀਨਾਂ ਅੰਦਰ ਤੱਕ ਦੇਖ ਕੇ ਆਏ ਹਾਂ, अंदर तक हम देख कर आए हैं, कोई मशीन नहीं चल
ना जी ना, कोई मशीन नहीं चल रही यहाँ से।
अच्छा, जो प्रशासन वादा कर रहा था, नगर निगम वादा कर रहा था कि ये पहाड़ हटा देंगे, हटे या फिर और ज्यादा बढ़ गए?
और ज़्यादा बढ़ गई है तो और ज़्यादा बढ़ते जा रहे हैं।
अच्छा, कितनी दिक्कत है यहाँ पर?
यहाँ से एक एक घंटा रुकना पड़ जाए हमें, बाइक वालों को भी एक एक घंटा रुकना पड़ जाए, रास्ता जाम हो जाता है यहाँ।
और जो रिहाइश है, जहाँ पर रहते हैं लोग, उनका क्या हाल होता है?
हाँ जी, बहुत बुरा हाल है, खाना पीना भी ऐसे हो रहा है।
रिश्तेदारी आती है मिलने के लिए?
हाँ जी।
क्या कहते हैं आकर?
कहते बहुत गंद मचा रखा है इधर, घंटे लग जाते हैं निकलने में, बड़ा जाम लगता है, दिक्कत होती है, बदबू आती है यहाँ से। इनको तो आदत होगी यहाँ रहने की, पर हमें आदत नहीं, बीमारी होती है इससे गंदगी से।
तो ਇੱਥੇ ਤੁਸੀਂ ਦੇਖੋ, ਮੂੰਹ ਢੱਕ ਕੇ ਜਿਹੜਾ ਨਿਕਲਣਾ ਮਜਬੂਰੀ ਹੈ ਕਿਉਂਕਿ ਬਦਬੂ ਇੰਨੀ ਜ਼ਿਆਦਾ ਹੈ ਕਿ ਇੱਥੋਂ
ਇੱਧਰ ਬਾਈਕ ਵੀ ਰਿਪਟ ਜਾਂਦੀ, ਕਈ ਵਾਰੀ ਗਿਰ ਗਏ, नीचे उठाने पड़ते हैं उनको।
ਕੋਈ ਹੱਲ ਨਿਕਲਦਾ ਨਜ਼ਰ ਆਂਦਾ ਜਾਂ ਟੋਟਲੀ ਫੇਲ ਹੈ?
फेल है जी, सब कुछ फेल है, कुछ नहीं हो रहा यहाँ पे।
ਤੇ ਇੱਥੇ ਟੋਟਲੀ ਫਿਲਹਾਲ ਫੇਲ ਦਿਖਾਈ ਦੇ ਰਿਹਾ ਪ੍ਰਸ਼ਾਸਨ। ਹਾਲਾਤ ਹੈ यहाँ पर, इस पर बात करते हैं।
हालात तो हालात तो बहुत ही
ਇੱਕ ਮਿੰਟ ਜੀ। ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਜਿਹੜੇ ਇੱਥੋਂ ਰੋਜ਼ ਨਿਕਲਦੇ ਨੇ, ਹਾਲਾਤ ਬਦ ਤੋਂ ਬਦਤਰ ਨੇ। यहाँ पर क्या हालात दिख रहा है? आप शिमला में हो, कसौली में हो, कुल्लू में हो या मनाली में हो?
कुछ भी नहीं पता इस चीज़ का तो जी, बहुत ही ज़्यादा ख़राब चल रहे हैं यहाँ के हालात। समझाते भी है, नहीं समझ में आती बात। इन लोगों को जो है कितना ही समझा लो, फिर भी रास्ते में घेर कर भागते हैं। इसलिए कई दफ़ा जो है ये भी मामला हो चुका।
अच्छा, यहाँ पर पहाड़ कम करने की बात की जा रही थी।
कई दफ़ा कर चुकी और इसमें जो है करते नहीं है। कई दफ़ा बात भी हो चुकी है और हंगामा भी हो चुका। तो ये जो है ये लोग जो है समझ में नहीं आती इन लोगों की।
अच्छा, मशीनें तक बंद पड़ी हैं अब तो।
पड़ी है, कोई भी काम चल नहीं है। और जो है कई दफ़ा वादा भी हो चुका, वादा होने के बावजूद फिर भी जो है इन्होंने इस चीज़ पर वो नहीं ले रहे, दिलचस्पी ले रहे।
बिल्कुल, वादा तो ये हुआ था कि पहाड़ हटा देंगे, पर ये तो ऊंचाई
और घेरना शुरू कर दिया इन लोगों ने, और सबको आने वाला जाने वालों को दिक्कत होती है।
जो यहाँ पर रहते हैं या जो रोज निकलते हैं, कैसी
उनको बहुत परेशानी होती है, मुंह ढक कर ऐसे निकलते हैं।
बरसात में तो बहुत ज़्यादा हो जाती है, निकलना मुश्किल हो जाता है यहाँ बरसात में।
बिल्कुल। अच्छा, यहाँ पर क्या लगे आपको, बीमारियां मिलेंगी या
मिलेगी? ये तो आपको दिख ही रहा है कि बीमारियां लगेगी लोगों बागों का, बच्चों का भी और वैसों का भी।
अच्छा, सरकार अपने वादे पर सफल दिखाई दे रही है या फेल?
नहीं दिखाई दे रही, फेल होती है दिख रही है तो।
ਤੇ ਫੇਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਕੀ ਲੱਗਦਾ ਹੈ ਕਿ ਪਹਾੜ ਹਟਾਉਣ ਦੇ ਵਿੱਚ ਪ੍ਰਸ਼ਾਸਨ ਸਫਲ ਹੈ ਜਾਂ ਫੇਲ ਹੈ?
अभी तक तो फेल ही है जी, बाकी आगे देखें क्या होता है। वैसे कह तो रहे हैं कि इसको 1 साल 1.5 साल तक इसको फाइनल कर देंगे।
ये तो पिछले साल भी बोला था।
हाँ, ये बाकी क्या होगा वो तो आने वाला टाइम ही बताएगा। अभी तो कुछ नहीं लग रहा। इधर से ये साफ हो गया था पूरा, इधर से फिर ये कर दिया यहाँ पे।
ये तो पहाड़ की ऊंचाई और भी बढ़ गई है।
हाँ जी, बढ़ती जा रही है। तो पूरे शहर का कूड़ा इतना सा पूरा का पूरा यहीं पे आ रहा है, पूरे शहर का कूड़ा अब इस टाइम। अब ये गाड़ियाँ लाइन लगा खड़ी हो जाती है, बिल्कुल रास्ता जाम हो जाता है।
रास्ता बिल्कुल, एक तो गाड़ियां, ऊपर से ये मशीनें चल रही हैं। आप बताइए, कोई मशीन चल रही है?
नहीं, फिलहाल इधर तो कोई नज़र नहीं आ रही। बाकी इधर कहते हैं अंदर चल रही है कहीं पे, कहाँ चल रही है?
ਬਿਲਕੁਲ ਕੋਈ ਮਸ਼ੀਨ ਜਿਹੜੀ ਹੈ ਚੱਲਦੀ ਹੋਈ ਨਜ਼ਰ ਨਹੀਂ ਆ ਰਹੀ। ਅਸੀਂ ਸਾਰੀਆਂ ਮਸ਼ੀਨਾਂ ਅੰਦਰ ਤੱਕ ਦੇਖ ਕੇ ਆਏ ਹਾਂ, अंदर तक हम देख कर आए हैं, कोई मशीन नहीं चल।
ना जी ना, कोई मशीन नहीं चल रही यहाँ से।
अच्छा, जो प्रशासन वादा कर रहा था, नगर निगम वादा कर रहा था कि ये पहाड़ हटा देंगे, हटे या फिर और ज्यादा बढ़ गए?
और ज़्यादा बढ़ गई है तो और ज़्यादा बढ़ते जा रहे हैं।
अच्छा, कितनी दिक्कत है यहाँ पर?
यहाँ से एक एक घंटा रुकना पड़ जाए हमें, बाइक वालों को भी एक एक घंटा रुकना पड़ जाए, रास्ता जाम हो जाता है यहाँ।
और जो रिहाइश है जहाँ पर रहते हैं लोग, उनका क्या हाल होता है?
हाँ जी, बहुत बुरा हाल है, खाना पीना भी ऐश हो रहा है।
रिश्तेदारी आती है मिलने के लिए?
हाँ जी।
क्या कहते हैं आकर?
कहते बहुत गंद मचा रखा है इधर, घंटे लग जाते हैं निकलने में, बड़ा जाम लगता है, दिक्कत होती है, बदबू आती है यहाँ से।
इनको तो आदत होगी यहाँ रहने की, पर हमें आदत नहीं, बीमारी होती है इससे, गंदगी से।
ਤੋ ਇਹ ਇੱਥੇ ਤੁਸੀਂ ਦੇਖੋ, ਮੂੰਹ ਢੱਕ ਕੇ ਜਿਹੜਾ ਨਿਕਲਣਾ ਮਜਬੂਰੀ ਹੈ ਕਿਉਂਕਿ ਬਦਬੂ ਇੰਨੀ ਜ਼ਿਆਦਾ ਹੈ ਕਿ ਇੱਥੋਂ
ਇੱਧਰ ਬਾਈਕ ਵੀ ਰਿਪਟ ਜਾਂਦੀ ਕਈ ਵਾਰੀ, गिर गए नीचे, उठाने पड़ते हैं उनको।
ਕੋਈ ਹੱਲ ਨਿਕਲਦਾ ਨਜ਼ਰ ਆਂਦਾ ਹੈ ਜਾਂ ਟੋਟਲੀ ਫੇਲ ਹੈ?
फेल है जी, सब कुछ फेल है, कुछ नहीं हो रहा यहाँ पे।
ਤੇ ਇੱਥੇ ਟੋਟਲੀ ਫਿਲਹਾਲ ਫੇਲ ਦਿਖਾਈ ਦੇ ਰਿਹਾ ਪ੍ਰਸ਼ਾਸਨ, ਨਗਰ ਨਿਗਮ ਔਰ ਸਰਕਾਰ। ਵਾਅਦਾ ਕੀਤਾ ਗਿਆ ਸੀ ਪਹਾੜ ਹਟਾਏ ਜਾਣਗੇ, ਪਰ ਪਹਾੜਾਂ ਨੂੰ ਹਟਾਉਣ ਦੀ ਥਾਂ ਤੇ ਇਹਨਾਂ ਦੀ ਉਚਾਈ ਹੋਰ ਵੀ ਜ਼ਿਆਦਾ ਵੱਧਦੀ ਜਾ ਰਹੀ ਹੈ ਔਰ ਲੋਕ ਜਿਹੜੇ ਇੱਥੋਂ ਨਿਕਲ ਰਹੇ ਨੇ ਉਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੋਸਦੇ ਹੋਏ ਨਿਕਲ ਰਹੇ ਨੇ। ਸਿਵਾਏ ਇੱਥੇ ਬਿਮਾਰੀਆਂ ਦੇ ਹੋਰ ਕੋਈ ਵੀ ਚੀਜ਼ ਜਿਹੜੀ ਹੈ ਉਹ ਦਿਖਾਈ ਨਹੀਂ ਦੇਗੀ। ਕੀ ਲੱਗਦਾ ਹੈ ਕਿ ਤੁਸੀਂ ਦੱਸ ਸਕਦੇ ਹੋ ਕਿ ਇਹ ਜਿਹੜੇ ਤਾਜਪੁਰ ਦੇ ਵਿੱਚ ਕੂੜੇ ਦੇ ਪਹਾੜ ਲਗਾਏ ਗਏ ਨੇ, ਇਹ ਕਦੀ ਹਟਣਗੇ ਵੀ ਜਾਂ ਫਿਰ ਜਿਹੜੀਆਂ ਮਸ਼ੀਨਾਂ ਹੁਣ ਬੰਦ ਪਈਆਂ ਨੇ ਦਾਅਵਿਆਂ ਦੀ ਪੋਲ ਖੋਲ ਰਹੀਆਂ ਨੇ, ਉਸ ਦਾਅਵਿਆਂ ਦੀ ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਕੁ ਸੱਚਾਈ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.